ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋਇਆ, ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਉਸਾਰਿਆ ਗਿਆ ਤੇ ਉਹਦੀ ਕੱਲ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਹਦੇ ਬਾਰੇ ਕੀ ਕਹੋਗੇ?
ਜਿਹੜਾ ਸ਼ੰਕਰਾਚਾਰੀਆ ਜਿਹੜੇ ਉਹਨਾਂ ਦੇ ਚਾਰ ਬੰਦੇ ਸੀਗੇ, ਉਹ ਉੱਥੇ ਨਹੀਂ ਪਹੁੰਚੇ, ਇਸ ਕਰਕੇ ਉਹ ਅਧੂਰਾ ਹੀ ਦੱਸਦੇ ਆ ਇਹਦੇ ਬਾਰੇ। ਆਪਣੇ ਅਕਾਲੀ ਸੀਗੇ, ਇਹ ਇਹਨਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਹਥਿਆਰ ਲੈ ਕੇ ਵੀ ਨਹੀਂ ਸੀ ਜਾਣ ਦਿੰਦੇ ਭਿੰਡਰਾਂ ਵਾਲੇ ਨੂੰ। ਉਹਨਾਂ ਨਾਲ ਬਣਦੀ ਸੀ। ਬਾਅਦ ਚ ਇਹਨਾਂ ਨੇ ਪਤਾ ਨਹੀਂ ਕੀ ਆਪਸ 'ਚ ਇੱਕ ਮੀਟਿੰਗ ਕਰਕੇ, ਲੌਂਗੋਵਾਲ ਸੀਗਾ, ਟੌਹੜਾ ਤੇ ਬਾਦਲ ਸਾਹਿਬ, ਇਹਨਾਂ ਨੇ ਸਾਰਿਆਂ ਨੇ ਰਲ ਕੇ ਫਿਰ ਉਹਨਾਂ ਨੂੰ ਕਿਹਾ ਵੀ ਹਥਿਆਰ ਲੈ ਕੇ ਅੰਦਰ ਮੱਥਾ ਟੇਕਣ ਨਾ ਦਿਆ ਕਰੋ ਇਹਨਾਂ ਨੂੰ,
ਹਾਂ, ਅੱਛਾ, ਮੇਨ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਨੂੰ ਕਿਹਾ ਵੀ ਤੁਸੀਂ ਹਥਿਆਰ ਲੈ ਕੇ ਮੱਥਾ ਟੇਕਣ ਨਹੀਂ ਜਾਣਾ।
ਦੇ ਅੰਦਰ ਨਹੀਂ ਜਾਣਾ। ਹਾਂ ਹਾਂ ਹਾਂ, ਲੇਕਿਨ
ਲੌਂਗੋਵਾਲ, ਟੌਹੜੇ ਤੇ ਬਾਦਲ ਨੇ ਇਹ ਗੱਲ ਕਹੀ ਸੀ।
ਹਾਂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹ ਗੱਲ ਕਹੀ ਸੀ ਇਹਨਾਂ ਨੂੰ, ਸਾਰੇ ਗੁਰੂਆਂ ਦਾ ਨਾਂ ਲੈ ਕੇ। ਉਹ ਕਹਿੰਦੇ ਵੀ ਹਥਿਆਰ ਨਹੀਂ ਸੀ, ਤੇ ਇੱਕ ਮੁੰਡਾ ਸਾਡਾ ਯੂਨਿਟ ਦਾ ਖੜਾ ਹੋਇਆ, ਉਹ ਕਹਿੰਦਾ ਵੀ ਤੂੰ ਅਕਾਲ ਤਖਤ ਦੇ ਵਿੱਚ 18 ਕਿਲੋ ਦਾ ਬਾਬਾ ਦੀਪ ਸਿੰਘ ਦਾ ਖੰਡਾ ਨਹੀਂ ਵੇਖਿਆ?
ਹੂੰ,
ਤੇ ਯੂਨਿਟ ਸਾਰੀ ਖੜੀ ਹੋ ਗਈ ਬੈਲਟਾਂ। ਉਹ ਕਹਿੰਦਾ ਵੀ ਸਾਰੀ ਯੂਨਿਟ ਤੋੜ ਦਾਂਗੇ। ਸਾਡੀ ਯੂਨਿਟ ਨੇ ਸਾਰੀਆਂ ਨੇ ਬੈਲਟਾਂ ਤਾਰਤੀਆਂ ਵੀ ਤੋੜ ਦਿਓ ਸਾਡੀ ਯੂਨਿਟ ਨੂੰ।
ਅੱਛਾ ਜੀ।
ਭਾਈ ਸਾਹਿਬ, ਤੂੰ ਇੰਨੇ ਨਾ ਹੋ, ਸਾਰੀ ਦੁਨੀਆ ਪ੍ਰਭਾਵ ਹੋ ਕੇ ਜਾ ਰਹੀ ਹੈ ਇੱਥੋਂ, ਵੀ ਤੁਸੀਂ ਇੰਨੇ ਕਿਉਂ ਹੋ ਰਹੇ, ਤੁਸੀਂ ਆਪਣੀ ਨੌਕਰੀਆਂ ਕਰੋ।
ਹੂੰ,
ਉਹ ਉੱਥੇ ਰੋਣੀ ਆ ਗਈ ਸੀ ਸਾਡੀ ਉਹਨੂੰ ਅਕਾਲ ਤਖਤ ਨੂੰ ਦੇਖ ਕੇ। ਜੀ ਨਹੀਂ ਸੀ ਕਰਦਾ ਫੌਜ 'ਚ ਨੌਕਰੀ ਕਰਨ ਨੂੰ, ਲੇਕਿਨ ਸਾਨੂੰ ਕੋਈ ਰਸਤਾ ਨਹੀਂ ਸੀ ਲੱਭਦਾ।
ਮੈਂ ਢੱਠਿਆ ਅਕਾਲ ਤਖਤ ਦੇਖ ਕੇ, ਢੱਠਿਆ ਅਕਾਲ ਤਖਤ ਦੇਖ ਕੇ ਰੂਹ।
ਹਾਂ, ਦੇਖ ਕੇ, ਹਾਂ, ਰਸਤਾ ਨਹੀਂ ਸੀ ਲੱਭਦਾ। ਸਹੀ ਗੱਲ ਕਹਿ ਰਿਹਾ ਮੈਂ, ਆਪਣੇ ਮਨ ਤੋਂ ਨਹੀਂ ਸੀ ਰਸਤਾ ਲੱਭਦਾ ਕੋਈ। ਇਹ ਸਾਰੀ ਪਾਰਟੀ ਇਹਨਾਂ ਦੀ, ਲੌਂਗੋਵਾਲ, ਟੌਹੜਾ ਤੇ ਆਪਣਾ ਬਾਦਲ ਸਾਹਿਬ, ਢੀਂਡਸਾ, ਇਹ ਰਾਮੂਵਾਲੀਆ, ਇਹ ਸਾਰੇ ਬੈਠ ਕੇ ਸਲਾਹਾਂ ਕਰਿਆ ਕਰਦੇ ਸੀਗੇ।
ਹੂੰ,
ਤੇ ਬਾਕੀ ਇੰਦਰਾ ਗਾਂਧੀ ਨੂੰ ਵੀ ਚਿੱਠੀਆਂ ਲਿਖਦੇ ਹੋਣੇ ਆ। ਸਾਨੂੰ ਇਸ ਗੱਲ ਦੇ ਬਾਰੇ ਕੋਈ ਨੌਲੇਜ ਨਹੀਂ ਸੀ। ਜੇ ਸਾਨੂੰ ਨੌਲੇਜ ਹੁੰਦੀ ਤੇ ਅਸੀਂ ਇਹ ਕੰਮ ਨਹੀਂ ਸੀ ਹੋਣ ਦੇਣਾ।
ਕਿੱਦਾਂ ਨਹੀਂ ਸੀ ਹੋਣ ਦੇਣਾ? ਕਿੱਦਾਂ ਰੋਕ ਲੈਂਦੇ ਉਸ ਚੀਜ਼ ਨੂੰ ਤੁਸੀਂ ਫਿਰ?
ਸਾਡੀ ਡਿਊਟੀ ਉਸ ਟਾਈਮ ਇੱਥੇ ਹੀ ਸੀਗੀ, ਆਪਣੇ ਅਜਨਾਲਾ ਰੋਡ ਤੇ ਅਸੀਂ ਹੁੰਦੇ ਹੋਇਆ ਕਰਦੇ ਸੀਗੇ। ਤੇ ਜੇ ਸਾਨੂੰ ਇਸ ਕਹਾਣੀ ਦਾ ਪਤਾ ਹੁੰਦਾ ਵੀ ਇਦਾਂ ਕਰਨਗੇ, ਤੇ ਫਿਰ ਅਸੀਂ ਉੱਥੋਂ ਹਿੱਲਣਾ ਵੀ ਨਹੀਂ ਸੀਗਾ ਤੇ ਇਹਨਾਂ ਨੂੰ ਠੋਕ ਦੇਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਸਭ ਬਾਖੂਬੀ ਜਾਣਦੇ ਕਿ 1984 ਦਾ ਜਦੋਂ ਘਾਣ ਹੋਇਆ ਤੇ ਬਹੁਤ ਸਾਰੇ ਧਰਮੀ ਫੌਜੀ ਅਜਿਹੇ ਸੀ ਜਿਹੜੇ ਆਪਣੀਆਂ ਵੈਰਕਾਂ ਛੱਡ ਕੇ ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰਕੇ ਤੁਰ ਪਏ ਸੀ। ਬੰਦੂਕਾਂ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਸੀਗੀਆਂ ਹਿੰਦ ਹਕੂਮਤ ਦੀਆਂ, ਪਰ ਉਹਨਾਂ ਨੂੰ ਬਰਦਾਸ਼ਤ ਨਾ ਹੋਇਆ ਜਦੋਂ ਗੁਰੂ ਦੇ ਦਰ ਦੇ ਉੱਤੇ ਫੌਜਾਂ ਚੜ੍ਹੀਆਂ, ਤਾਂ ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਹੁਣ ਹਿੰਦ ਹਕੂਮਤ ਦੀ ਇੱਟ ਨਾਲ ਇੱਟ ਖੜਕਾਵਾਂਗੇ। ਬਹੁਤ ਸਾਰੇ ਅਜਿਹੇ ਧਰਮੀ ਫੌਜੀ ਨੇ ਜਿਹੜੇ ਅਲੱਗ-ਅਲੱਗ ਪਿੰਡਾਂ 'ਚ, ਪੂਰੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਸੇ ਹੋਏ ਨੇ, ਜਿਹਨਾਂ ਨੂੰ ਬਹੁਤ ਸਾਰੀਆਂ ਮਦਦਾਂ ਬਾਹਰੋਂ ਵਿਦੇਸ਼ਾਂ ਦੇ ਵਿੱਚ ਰਹਿੰਦੇ NRIਆਂ ਨੇ ਵੀ ਪਹੁੰਚਾਈਆਂ, SGPC ਨੇ ਬੜੇ ਵਾਅਦੇ ਕੀਤੇ। ਖੈਰ, SGPC ਦੇ ਵਾਅਦੇ ਕਿੱਦਾਂ ਦੇ ਰਹੇ ਉਹ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੀ ਹੈ, ਪਰ ਅੱਜ ਮੈਂ ਪਟਿਆਲੇ ਦੇ ਨੇੜੇ, ਕਪੂਰੀ ਦੇ ਨੇੜੇ ਇੱਕ ਪਿੰਡ ਹੈ, ਉੱਥੇ ਪਹੁੰਚਿਆ ਹਾਂ। ਉੱਥੇ ਧਰਮੀ ਫੌਜੀ ਨੇ ਮੇਰੇ ਨਾਲ ਬੜੇ ਲੰਬੇ ਸਮੇਂ ਤੋਂ ਲਗਾਤਾਰ ਗੱਲ ਕਰਦੇ ਸੀ। ਅੱਜ ਸਬੱਬ ਬਣਿਆ ਵੀ ਮੈਂ ਉਸ ਪਿੰਡ ਦੇ ਕੋਲੋਂ ਹੋ ਕੇ ਨਿਕਲ ਰਿਹਾ ਸੀ, ਤਾਂ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਸਮਾਂ ਮਿਲਿਆ ਜਾਂ ਕਹਿ ਸਕਦੇ ਹਾਂ ਸਬੱਬ ਬਣਿਆ। ਫਤਿਹ ਦੀ ਸਾਂਝ ਪਾਉਂਦੇ ਹਾਂ ਇਹਨਾਂ ਦੇ ਨਾਲ ਤੇ ਜਾਣਦੇ ਹਾਂ ਕਿ ਇਹ ਉਸ ਸਮੇਂ ਕੀ ਕੁਝ ਇਹਨਾਂ ਨੇ ਦੇਖਿਆ, ਕੀ ਕੁਝ ਉਦੋਂ ਵਾਪਰਿਆ ਤੇ ਆਖਿਰ ਕੱਲ੍ਹ ਜਿਹੜੀ ਰਾਮ ਮੰਦਿਰ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈ ਵੀ ਉਹਦੇ ਬਾਰੇ ਇਹ ਕੀ ਸੋਚਦੇ ਨੇ। ਫੌਜੀ ਗੁਰਭਜਨ ਸਿੰਘ ਮੇਰੇ ਨਾਲ ਨੇ, ਪਿੰਡ ਹੈਗਾ ਜੀ ਸਿਰ ਕਪੜਾ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਫੌਜੀ ਸਾਹਿਬ ਇਹ ਜਾਣਨਾ ਚਾਹਾਂਗਾ ਕਿ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੋਇਆ, ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਉਸਾਰਿਆ ਗਿਆ ਤੇ ਉਹਦੀ ਕੱਲ੍ਹ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਜ਼ਿਆਦਾ ਤਾਂ ਸਾਨੂੰ ਇਹਨਾਂ ਬਾਰੇ ਇੰਨੀ ਨੌਲੇਜ ਹੈ ਨਹੀਂ, ਪਰ ਵੈਸੇ ਉਹ ਦੱਸਦੇ ਆ ਵੀ ਜਿਹੜਾ ਸ਼ੰਕਰਾਚਾਰੀਆ ਜਿਹੜੇ ਉਹਨਾਂ ਦੇ ਚਾਰ ਬੰਦੇ ਸੀਗੇ ਉਹ ਉੱਥੇ ਨਹੀਂ ਪਹੁੰਚੇ, ਇਸ ਕਰਕੇ ਉਹ ਅਧੂਰਾ ਹੀ ਦੱਸਦੇ ਆ ਇਹਦੇ ਬਾਰੇ।
ਬਿਲਕੁਲ, ਕਿਉਂਕਿ ਉਹ ਜਿਹੜੇ ਉਹਨਾਂ ਦੇ ਚਾਰ, ਹਾਂਜੀ, ਚਾਰ ਜਿਹੜੇ ਉਹਨਾਂ ਦੇ ਅਲੱਗ-ਅਲੱਗ ਚਾਰ ਮਠਾਧੀਸ਼ ਜਿਹੜੇ ਹੈਗੇ ਨੇ,
ਹਾਂਜੀ, ਉਹ ਨਹੀਂ ਪਹੁੰਚੇ ਉੱਥੇ ਉਹ। ਹਾਂਜੀ, ਇਸ ਹਾਂ, ਮਠ ਦੇ ਚਾਰ ਜਿਹੜੇ ਸੀ ਨਾ ਸ਼ੰਕਰਾਚਾਰੀਆ ਵਗੈਰਾ, ਉਹ ਉੱਥੇ ਨਹੀਂ ਆਏ। ਗੁਰੂ ਗੋਬਿੰਦ ਸਿੰਘ ਜੀ, ਲਾਲਾ ਲਜਪਤ ਜੀ ਰਾਏ ਕਹਿੰਦੇ ਆ, ਜੇ ਅਗਰ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ।
ਕਿਉਂਕਿ ਉਸ ਵੇਲੇ ਸਮਾਂ ਅਜਿਹਾ ਸੀਗਾ।
ਉਸ ਵੇਲੇ ਸਮਾਂ ਇਹੋ ਜਿਹਾ ਸੀ ਕਿ ਮੰਦਰਾਂ ਨੂੰ ਢਾਹ ਕੇ ਤੇ ਉੱਤੇ ਮਸੀਤਾਂ ਬਣਾਈਆਂ ਜਾ ਰਹੀਆਂ ਸੀ। ਕਸ਼ਮੀਰ ਤੋਂ ਪੰਡਤ ਆਏ ਸੀਗੇ ਗੁਰੂ ਤੇਗ ਬਹਾਦਰ ਜੀ ਦੇ ਕੋਲ, ਉੱਥੇ ਇਹਨਾਂ ਦੀ ਗਰਦਨਾਂ ਕਲਮ ਕੀਤੀਆਂ ਜਾ ਰਹੀਆਂ ਸੀ ਮੁਸਲਮਾਨਾਂ ਦੀ। ਤੇ ਉਹਨਾਂ ਨੇ ਆ ਕੇ ਜਦੋਂ ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਨੇ ਅਨੰਦਪੁਰ ਸਾਹਿਬ, ਉੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਬਾਹਰ ਖੇਲਣ ਗਏ ਹੋਏ ਸੀ ਤੇ ਉਹ ਜਦੋਂ ਆ ਕੇ ਬੈਠੇ, ਉਹਨਾਂ ਨੇ ਦੇਖਿਆ ਉਹਦੇ ਪਿਤਾ ਜੀ ਉਦਾਸ ਜੀ ਉਹਦੇ 'ਚ ਬੈਠੇ ਸੀਗੇ ਤੇ ਉਹ ਆਣ ਕੇ ਉਹਦੀ ਗੋਦ 'ਚ ਖੇਲਣ ਲੱਗ ਪਏ ਤੇ ਖੇਲਦੇ ਹੋਏ ਕਹਿੰਦੇ, ਪਾਪਾ ਜੀ ਤੁਸੀਂ ਵੀ ਬੈਠ, ਤੁਸੀਂ ਇਸ ਤਰ੍ਹਾਂ ਕਿਉਂ ਬੈਠੇ ਹੋ?
ਹੂੰ ਹੂੰ
ਉਹ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਗੱਲ ਹੋ ਗਈ ਤੇ ਇਹ ਕਹਿੰਦੇ ਆ ਵੀ ਇੱਕ ਮਹਾ ਉਸਕੀ ਬੰਦੇ ਦੀ ਉਹ ਚਾਹੀਦੀ ਹੈ ਕੁਰਬਾਨੀ।
ਕਸ਼ਮੀਰੀ ਪੰਡਿਤ ਆਏ ਹੋਏ ਨੇ, ਕਸ਼ਮੀਰੀ ਪੰਡਤ ਤੇ ਉਹਨਾਂ ਦੇ ਤਿਲਕ ਜੰਜੂ ਦੀ ਰੱਖਿਆ ਕਰਨੀ ਹੈ, ਉਹਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਹੈ, ਮਣ ਮਣ ਜਨੇਊ ਉਹਨਾਂ ਦਾ ਲਾਹ ਕੇ ਸੁੱਟਿਆ ਜਾ ਰਿਹਾ ਹੈ।
ਕਸ਼ਮੀਰੀ ਪੰਡਿਤ ਕਸ਼ਮੀਰੀ ਤਸ਼ੱਦਦ, ਹਾਂਜੀ ਹਾਂ, ਤੇ ਉਹਨਾਂ ਬਾਰੇ ਆਏ ਨੇ ਤੇ ਉਹ ਫਿਰ ਕਹਿੰਦੇ ਵੀ ਕੋਈ ਮਹਾਂਪੁਰਸ਼ ਦੀ ਕਿਸੇ ਦੀ ਉਹ ਚਾਹੀਦੀ ਹੈ ਕੁਰਬਾਨੀ।
ਹੂੰ
ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਉਦੋਂ 9 ਸਾਲ ਦੇ ਸੀ, ਉਹਨਾਂ ਨੇ ਕਿਹਾ ਕਿ ਤੁਹਾਡੇ ਤੋਂ ਵੱਧ ਫਿਰ ਹੋਰ ਕੌਣ ਹੋ ਸਕਦਾ?
ਬਿਲਕੁਲ, ਤੁਹਾਡੇ ਤੋਂ ਵੱਧ ਬਲੀਦਾਨੀ ਕੌਣ ਹੋ ਸਕਦਾ ਹੈ?
ਹਾਂ, ਬਲੀਦਾਨੀ ਉਹ ਨਹੀਂ ਹੋ ਸਕਦਾ ਹੋਰ ਕੋਈ। ਫਿਰ ਉਹਨਾਂ ਨੇ ਇੱਥੋਂ ਦੇ ਹੁੰਦੇ ਹੋਏ ਆਗਰੇ ਤੋਂ ਆਉਂਦੇ ਹੋਏ ਆ ਕੇ ਦਿੱਲੀ ਆਣ ਕੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਆਪਣਾ ਸੀਸ ਦਿੱਤਾ, ਰਾਖੀ ਕੀਤੀ।
ਸੀਸ ਦੇ ਕੇ ਤਿਲਕ ਜੰਜੂ ਦੀ ਰੱਖਿਆ ਕੀਤੀ। ਬਿਲਕੁਲ ਬਿਲਕੁਲ, ਇਹ ਤਾਂ ਇਤਿਹਾਸ ਸਾਰਿਆਂ ਨੂੰ ਬਾਖੂਬੀ ਪਤਾ ਹੈ। ਤਾਂ ਉਸ ਤੋਂ ਬਾਅਦ I think ਹਿੰਦੂ ਵੀਰਾਂ ਨੇ ਇਹ ਗੱਲ ਵੀ ਆਖੀ ਸੀ ਵੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਇੱਕ ਪੁੱਤ ਜ਼ਰੂਰ ਸਿੱਖ ਸਜਾਵਾਂਗੇ, ਸਿੱਖ ਬਣਾਵਾਂਗੇ। ਤੇ ਅੱਜ ਵੀ ਕਈ ਪਰਿਵਾਰ ਅਜਿਹੇ ਹੈ ਨੇ ਜਿਹਨਾਂ ਦੇ ਪਰਿਵਾਰ ਦੇ ਵਿੱਚ, ਹਿੰਦੂਆਂ ਦੇ ਪਰਿਵਾਰ ਅਜਿਹੇ ਨੇ ਜਿਹਨਾਂ ਦੇ ਪਰਿਵਾਰ ਦੇ ਵਿੱਚ ਅੱਜ ਵੀ ਇੱਕ ਬੱਚਾ ਉਹ ਜ਼ਰੂਰ ਕੇਸਾਧਾਰੀ ਸਿੱਖ ਰੱਖਦੇ ਨੇ, ਕਿਉਂਕਿ ਉਦੋਂ ਉਹਨਾਂ ਨੇ ਵਚਨ ਕੀਤਾ ਸੀਗਾ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ, ਗੁਰੂ ਕਲਗੀਧਰ ਦੇ ਨਾਲ ਕਿ ਹਾਂ, ਅਸੀਂ ਆਪਣੇ ਪਰਿਵਾਰ ਜਿਹੜਾ ਹੈ, ਜਿਸ ਕੌਮ ਨੇ ਸਾਡਾ ਅੰਸ਼ ਵੰਸ਼ ਬਚਾਇਆ, ਜਿਸ ਕੌਮ ਨੇ ਸਾਡਾ ਤਿਲਕ ਜੰਜੂ ਰੱਖਿਆ, ਅਸੀਂ ਉਸ ਕੌਮ ਦੀ ਉਸ ਫੌਜ ਦੇ ਵਿੱਚ ਆਪਣਾ ਇੱਕ ਬੱਚਾ ਜ਼ਰੂਰ ਭਰਤੀ ਕਰਾਂਗੇ। ਪਰ ਅੱਜ ਬਹੁਤ ਹੱਦ ਤੱਕ ਅਸੀਂ ਉਸ ਚੀਜ਼ ਤੋਂ ਮੁਨਕਰ ਹੋ ਗਏ ਹਾਂ, ਉਸ ਚੀਜ਼ ਤੋਂ ਅਸੀਂ ਮਖਰੇ ਹੋ ਗਏ ਹਾਂ, ਭੱਜ ਚੁੱਕੇ ਹਾਂ, ਪਰ ਕਈ ਜਾਗਦੇ ਜ਼ਮੀਰਾਂ ਵਾਲੇ ਅਜੇ ਵੀ ਹੈਗੇ ਨੇ। ਖੈਰ, ਤੁਸੀਂ ਬਲੂ ਸਟਾਰ ਵੇਲੇ ਦਰਬਾਰ ਸਾਹਿਬ ਸੀਗੇ?
ਅਸੀਂ ਅਜਨਾਲਾ ਰੋਡ ਦੇ ਉੱਤੇ ਸੀਗੇ, ਫੌਜ 'ਚ 193 ਫੀਲਡ ਯੂਨਿਟ ਸੀ ਸਾਡੀ।
ਜੀ।
ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਲੰਗਰ ਸਾਹਿਬ ਦੇ ਉੱਤੇ ਰਿਹਾ ਕਰਦੇ ਸੀ।
ਜੀ।
ਤੇ ਅਸੀਂ ਉੱਥੇ ਜਾਣਾ, ਉਹਨਾਂ ਨੂੰ ਫਤਿਹ ਫੁਤਿਹ ਬੁਲਾਉਣੀ, ਬੜੇ ਪਿਆਰ ਨਾਲ ਉਹਨਾਂ ਨੇ ਗੱਲਾਂ ਕਰਨੀਆਂ ਸਾਡੇ ਨਾਲ। ਤੇ ਉਸ ਟਾਈਮ ਉੱਥੇ ਇਹ ਜਿਹੜੇ ਆਪਣੇ ਅਕਾਲੀ ਸੀਗੇ, ਇਹ ਇਹਨਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਹਥਿਆਰ ਲੈ ਕੇ ਵੀ ਨਹੀਂ ਸੀ ਜਾਣ ਦਿੰਦੇ ਭਿੰਡਰਾਂ ਵਾਲੇ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ।
ਭਿੰਡਰਾਂ ਵਾਲੇ ਨੂੰ? ਹਾਂਜੀ।
ਇਹ ਕਹਿੰਦੇ ਸੀ ਵੀ ਦਰਬਾਰ ਸਾਹਿਬ ਦੇ ਵਿੱਚ ਨਹੀਂ ਤੂੰ ਜਾਣਾ। ਪਹਿਲਾਂ ਤੇ ਇਹਨਾਂ ਦੀ ਉਹਨਾਂ ਨਾਲ ਬਣਦੀ ਸੀ, ਬਾਅਦ 'ਚ ਇਹਨਾਂ ਨੇ ਪਤਾ ਨਹੀਂ ਕੀ ਆਪਸ 'ਚ ਇੱਕ ਮੀਟਿੰਗ ਕਰਕੇ, ਲੌਂਗੋਵਾਲ ਸੀਗਾ, ਟੌਹੜਾ ਤੇ ਬਾਦਲ ਸਾਹਿਬ, ਇਹਨਾਂ ਨੇ ਸਾਰਿਆਂ ਨੇ ਰਲ ਕੇ ਫਿਰ ਉਹਨਾਂ ਨੂੰ ਕਿਹਾ ਵੀ ਹਥਿਆਰ ਲੈ ਕੇ ਅੰਦਰ ਮੱਥਾ ਟੇਕਣ ਨਾ ਦਿਆ ਕਰੋ ਇਹਨਾਂ ਨੂੰ,
ਹਾਂ, ਅੱਛਾ, ਮੇਨ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਨੂੰ ਕਿਹਾ ਵੀ ਤੁਸੀਂ ਹਥਿਆਰ ਲੈ ਕੇ ਮੱਥਾ ਟੇਕਣ ਨਹੀਂ ਜਾਣਾ।
ਦੇ ਅੰਦਰ ਨਹੀਂ ਜਾਣਾ। ਹਾਂ ਹਾਂ ਹਾਂ, ਲੇਕਿਨ
ਲੌਂਗੋਵਾਲ, ਟੌਹੜੇ ਤੇ ਬਾਦਲ ਨੇ ਇਹ ਗੱਲ ਕਹੀ ਸੀ।
ਹਾਂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹ ਗੱਲ ਕਹੀ ਸੀ ਇਹਨਾਂ ਨੂੰ, ਤੇ ਉਹ ਫਿਰ ਆਪਣੀ ਬਾਹਰੋਂ ਹੀ ਅਰਦਾਸ ਕਰਕੇ ਆ ਜਾਂਦੇ ਸੀਗੇ ਡਿਊਟੀ ਤੋਂ ਹੀ, ਅਰਦਾਸ ਕਰਕੇ ਅੰਦਰ ਨਹੀਂ ਸੀ ਜਾਣ ਦਿੰਦੇ ਇਹ।
ਡਿਊਟੀ ਤੋਂ ਹੀ ਅਰਦਾਸ ਕਰਕੇ ਆ ਜਾਂਦੇ ਸੀ, ਫਿਰ ਅੰਦਰ ਮੱਥਾ ਟੇਕਣ ਨਹੀਂ ਜਾਂਦੇ ਸੀ।
ਤੇ ਬਾਕੀ ਸਿੱਖ ਧਰਮ ਦੇ ਵਿੱਚ ਹਥਿਆਰ ਜ਼ਰੂਰੀ ਹੈ।
ਬਿਲਕੁਲ।
ਮੈਂ ਆਪਣੇ ਹਜੂਰ ਸਾਹਿਬ ਗਿਆ ਸੀ, ਉੱਥੇ ਸਟੇਨ ਗਨ ਤੱਕ ਬਿਨਾਂ ਲਾਇਸੈਂਸ ਤੋਂ ਵੀ ਲਿਖਿਆ ਵਾ, ਲਾਇਆ ਵਾ ਲਿਖ ਕੇ ਉੱਥੇ ਵੀ ਕੋਈ ਲਾਇਸੈਂਸ ਦੀ ਲੋੜ ਨਹੀਂ।
ਹਾਂ ਜੀ।
ਲੇਕਿਨ ਇਹ ਕਹਿੰਦੇ ਸੀ ਵੀ ਨਹੀਂ, ਹਥਿਆਰ ਲੈ ਕੇ ਅੰਦਰ ਨਹੀਂ ਮੱਥਾ ਟੇਕਣ ਜਾਣਾ।
ਹੂੰ।
ਤੇ ਅਸੀਂ ਉੱਥੇ ਜਾਇਆ ਕਰਦੇ ਸੀ। ਸਾਨੂੰ ਫਿਰ ਇਹਨਾਂ ਨੇ 84 ਦੇ ਵਿੱਚ ਸਾਨੂੰ ਕੋਈ ਪਲੈਨਿੰਗ ਇਹਨਾਂ ਦੀ ਬਣ ਰਹੀ ਸੀ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਣਾ। ਅਸੀਂ ਫਿਰ ਇਹਨਾਂ ਨੇ ਉੜੀ ਸਾਨੂੰ ਸਾਡੀ ਯੂਨਿਟ ਨੂੰ ਚੱਕ ਕੇ ਭੇਜਤਾ।
ਨਹੀਂ, ਕਿਹਨਾਂ ਦੀ ਪਲੈਨਿੰਗ ਹੋ ਰਹੀ ਸੀ ਵੀ ਦਰਬਾਰ ਸਾਹਿਬ ਅਟੈਕ ਹੋਣਾ ਹੈ?
ਇਹ ਸੁਣਿਆ ਕਰਦੇ ਸੀ ਨਾ, ਇਹ ਅਸੀਂ ਉੱਥੋਂ ਗਏ ਸੀ, ਇਹ ਮਾਰਚ ਦੇ ਮਹੀਨੇ 'ਚ ਸਾਨੂੰ ਉੱਥੋਂ ਚੱਕਤਾ ਸੀ।
ਤੇ ਤੁਸੀਂ ਕਿਹੜੇ ਕਿਹੜੇ 84 ਦੇ ਕਿਹੜੇ ਮਹੀਨੇ ਦੇ ਵਿੱਚ ਤੁਸੀਂ ਉੱਥੇ ਸੀ?
ਮਾਰਚ, ਅਪ੍ਰੈਲ, ਮਈ 'ਚ ਜਾ ਕੇ ਜੂਨ 'ਚ ਹੋਇਆ ਨਾ।
ਮਾਰਚ ਦੇ ਮਹੀਨੇ ਤੱਕ ਤੁਸੀਂ ਉੱਥੇ ਸੀਗੇ, ਮਤਲਬ ਉਹ ਮਾਰਚ ਜੀ, ਮਤਲਬ ਮਾਰਚ ਦੇ ਵਿੱਚ ਉਸ ਤੋਂ ਪਹਿਲਾਂ ਤੁਸੀਂ ਜਿਹੜੀਆਂ ਗੱਲਾਂ ਸੁਣੀਆਂ, ਜੋ ਗੱਲਾਂ ਹੁੰਦੀਆਂ ਸੀਗੀਆਂ, ਜੋ ਸੰਤਾਂ ਨੇ ਤੁਹਾਡੇ ਸਾਹਮਣੇ ਗੱਲਾਂ ਕੀਤੀਆਂ।
ਹਾਂ ਹਾਂ, ਸਾਨੂੰ ਹੋਈਆਂ ਉਹ ਹੋਈ ਗੱਲ ਕੀਤੀਆਂ। ਉਸ ਤੋਂ ਬਾਅਦ ਸਾਨੂੰ ਤੀਸਰੇ ਮਹੀਨੇ 'ਚ 84 ਦੇ ਉੜੀ, ਸ੍ਰੀਨਗਰ ਤੋਂ 120 ਕਿਲੋਮੀਟਰ ਅੱਗੇ ਹੈ, ਉੱਥੇ ਭੇਜਤਾ।
ਹੂੰ।
ਉੱਥੇ ਆਲੇ ਦੁਆਲੇ ਬਿਲਕੁਲ ਵੀ ਕਿਤੇ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਸੀ।
ਜੀ।
ਉੱਥੇ ਚਲੇ ਗਏ, ਐਕਸ਼ਨ ਹੋਇਆ। ਸਾਡੀ ਯੂਨਿਟ ਤੋਪਖਾਨਾ ਸੀਗਾ, ਤੋਪਖਾਨੇ ਦੇ ਵਿੱਚ ਤੋਪਾਂ ਵੀ ਸੀ ਸਾਡੇ ਕੋਲ, ਸਾਰਾ ਕੁਝ ਸੀਗਾ, ਪਰ ਲੇਕਿਨ ਇਹਨਾਂ ਨੇ ਸਾਨੂੰ ਫਾਇਰ ਫੂਰ ਕੋਈ ਨਹੀਂ ਕਰਨ ਦਿੱਤੇ।
ਹੂੰ
15 ਕੋਰ ਦਾ ਜਰਨਲ ਉੱਥੇ ਸਾਡੇ ਕੋਲ ਗਿਆ ਇੱਕ ਬਾਬਾ ਜੀ ਨੂੰ, ਸਾਡਾ ਬਾਬਾ ਜੀ ਛੁੱਟੀ 'ਤੇ ਸੀ, ਨਾਭੇ ਦੇ ਸੀਗੇ ਨਾ ਪਟਿਆਲੇ ਦੇ ਸੀਗੇ, ਬਖਸ਼ੀਵਾਲ ਪਿੰਡ ਹੈ ਨੀ, ਉੱਥੋਂ ਦੇ ਸੀ ਅਜੀਤ ਸਿੰਘ।
ਹੂੰ ਜੀ ਜੀ, ਹੂੰ ਹੂੰ
ਅਤੇ ਇਹਨਾਂ ਨੇ ਬਾਬਾ ਜੀ ਸਾਡੇ ਛੁੱਟੀ 'ਤੇ ਸੀ, ਇੱਕ ਬਾਬਾ ਹੋਰ ਲੈ ਗਏ ਇਹ। ਉਸ ਬਾਬੇ ਨੂੰ ਸਾਡੀ ਯੂਨਿਟ ਵਾਲੇ ਮੁੰਡੇ ਸਾਰੇ ਜਾਣਦੇ ਸੀ, ਅੰਮ੍ਰਿਤਸਰ ਵਾਲੇ ਰਹਿਣ ਵਾਲੇ, ਕੁਮਾਰ ਸੀਗਾ, ਕਿਸੇ ਹੋਰ ਯੂਨਿਟ ਦਾ ਸੀ ਉਹ।
ਹੂੰ
ਉਹਨੇ ਲੈਕਚਰ ਸ਼ੁਰੂ ਕਰਤਾ ਉੱਥੇ ਵੀ ਹਥਿਆਰ ਤਾਂ ਹੁੰਦੇ ਨਹੀਂ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ, ਗੁਰੂ ਅਮਰਦਾਸ, ਸਾਰੇ ਗੁਰੂਆਂ ਦਾ ਨਾਂ ਲੈ ਕੇ ਉਹ ਕਹਿੰਦੇ ਵੀ ਹਥਿਆਰ ਨਹੀਂ ਸੀ। ਅਤੇ ਇੱਕ ਮੁੰਡਾ ਸਾਡਾ ਯੂਨਿਟ ਦਾ ਖੜ੍ਹਾ ਹੋਇਆ, ਉਹ ਕਹਿੰਦਾ ਵੀ ਤੂੰ ਅਕਾਲ ਤਖਤ ਦੇ ਵਿੱਚ 18 ਕਿੱਲੋ ਦਾ ਬਾਬਾ ਦੀਪ ਸਿੰਘ ਦਾ ਖੰਡਾ ਨਹੀਂ ਵੇਖਿਆ?
ਹੂੰ।
ਅਤੇ ਯੂਨਿਟ ਸਾਰੀ ਖੜ੍ਹੀ ਹੋ ਗਈ, ਬੈਲਟਾਂ, ਉਹ ਕਹਿੰਦਾ ਵੀ ਸਾਰੀ ਯੂਨਿਟ ਤੋੜ ਦਾਂਗੇ। ਸਾਡੀ ਯੂਨਿਟ ਨੇ ਸਾਰੀਆਂ ਨੇ ਬੈਲਟਾਂ ਤਾਰਤੀਆਂ ਵੀ ਤੋੜ ਦਿਓ ਸਾਡੀ ਯੂਨਿਟ ਨੂੰ।
ਅੱਛਾ ਜੀ।
ਫਿਰ ਉਹਨੇ ਬੜੇ ਔਖੇ ਟਿਕਾਇਆ, ਮੈਂ ਤੁਹਾਡੇ ਕੋਲ ਉੱਥੇ ਚੀਨ ਦੀ ਲੜਾਈ ਦੇ ਵਿੱਚ ਤੁਹਾਡੇ ਕੋਲ ਆਇਆ ਸੀ, ਤੁਸੀਂ ਤਾਂ ਬੜੇ ਚੰਗੇ ਬੰਦੇ ਹੋ, ਫਲਾਣਾ ਢਿਮਕਾ। ਫਿਰ ਉਹਨੇ ਸਾਨੂੰ ਟਿਕਾ ਲਿਆ। ਫਿਰ ਕਹਿੰਦਾ ਮੈਨੂੰ ਹੁਣ ਗੁਰਦੁਆਰੇ ਜਾਵਾਂਗਾ ਮੈਂ ਤੁਹਾਡੇ।
ਹੂੰ
ਫਿਰ ਬੜਾ ਔਖਾ ਮਨਾ ਮਨੂ ਕੇ ਸਾਨੂੰ ਗੁਰਦੁਆਰਾ ਸਾਹਿਬ 'ਚ ਲੈ ਗਿਆ ਉਹ।
ਜੀ।
3 ਦਿਨ ਸਾਡੇ 'ਤੇ ਬਾਹਰਲੀ ਫੌਜਾਂ ਲੱਗੀ ਰਹੀਆਂ।
ਅੱਛਾ, ਮੈਂ ਤੁਹਾਨੂੰ ਗੁਰਦੁਆਰੇ ਲੈ ਗਿਆ ਧੋਖੇ ਦੇ ਨਾਲ, ਉੱਥੇ ਨਜ਼ਰਬੰਦ ਕਰਤਾ ਤੁਹਾਨੂੰ ਵੀ ਇਹ ਸਾਰੇ
ਨਾ, ਬਸ ਉੱਥੇ ਊਂ ਵੀ ਮੈਂ ਮੱਥਾ ਟੇਕੂੰਗਾ, ਬਸ ਊਂ ਹੀ ਜਾਣ ਕੇ ਹੀ।
ਉਹੀ ਲੈ, ਮਤਲਬ ਤੁਹਾਨੂੰ ਉੱਥੋਂ ਆਣ ਨਹੀਂ ਦਿੱਤਾ ਕਿਸੇ ਨੂੰ ਵੀ ਉੱਥੇ। ਇੱਕ ਹਿਸਾਬ ਦੇ ਨਾਲ ਗੱਲ ਤਾਂ ਉਹੀ ਨਾ, ਸਕੀਮ ਦੇ ਨਾਲ ਤੁਹਾਨੂੰ ਉੱਥੇ ਪਹੁੰਚਾਤਾ, ਉੱਥੇ ਪਹੁੰਚਾ ਕੇ ਇੱਕ ਹਿਸਾਬ ਨਾਲ ਨਜ਼ਰਬੰਦ ਹੀ ਕਰਤਾ, ਚਾਹੇ ਸ਼ੋਅ ਕੀਤਾ ਨਹੀਂ ਕੀਤਾ, ਵੀ ਇਹ ਸਿੰਘ ਥੋੜ੍ਹੇ ਜਿਹੇ ਖਾੜਕੂ ਬਿਰਤੀ ਦੇ ਲੱਗਦੇ ਨੇ ਤੇ ਇਹਨਾਂ ਨੂੰ ਉੱਥੇ ਨਜ਼ਰਬੰਦ ਕਰਕੇ ਰੱਖੋ।
ਨਾ ਆਉਣ ਨਹੀਂ ਦਿੱਤਾ, ਨਾ ਬਚਾ ਤਾ ਬਸ ਉੱਥੇ। ਹਾਂ, ਬਸ ਉੱਥੇ ਸਾਨੂੰ ਲੱਗਦੇ ਨੇ। ਹਾਂ, ਬਸ ਸਾਨੂੰ 3-4 ਦਿਨ ਸਾਡੇ 'ਤੇ ਫਿਰ ਪਤਾ ਨਹੀਂ ਕੋਈ ਗਾਡਾਂ ਗੂਡਾਂ ਹੋਣੀਆਂ ਉੱਪਰ, ਪਤਾ ਨਹੀਂ ਕੀ ਸੀਗਾ ਕੀ ਨਹੀਂ, ਸਾਨੂੰ ਕੋਈ ਪਤਾ ਨਹੀਂ।
ਹੂੰ
ਦੂਸਰੀ ਯੂਨਿਟਾਂ ਲਾਈਆਂ ਸੀ ਹੋਣੀਆਂ ਨੇ ਮੋਨਿਆਂ ਦੀਆਂ। ਬਾਕੀ ਕਨੈਕਸ਼ਨ ਉਦੋਂ ਹੈ ਨਹੀਂ ਸੀਗੇ। ਸਿੱਖ ਯੂਨਿਟਾਂ ਸਾਨੂੰ ਉਡੀਕ ਰਹੀਆਂ ਸੀ ਵੀ ਜੇ ਤੋਪਖਾਨੇ ਵਾਲੇ ਫਾਇਰ ਕਰਨਗੇ ਤਾਂ ਅਸੀਂ ਲਾਹੌਰ ਜਾ ਵੜਨਾ।
ਹੂੰ।
ਇੱਥੋਂ ਤੱਕ ਦੀ ਪਲੈਨਿੰਗ ਬਣਾਈ ਹੋਈ ਸੀ।
ਅੱਛਾ ਜੀ। ਪਰ ਤੁਹਾਨੂੰ ਇੱਥੋਂ ਨਿਕਲਣ ਹੀ ਨਹੀਂ ਦਿੱਤਾ ਗਿਆ ਉਸ ਵੇਲੇ।
ਨਾ ਨਾ ਨਾ,
ਤੇ ਉਸ ਵੇਲੇ ਜਿਹਨਾਂ ਦੀ ਪਲੈਨਿੰਗ ਸੀਗੀਆਂ ਸੰਤਾਂ ਦੇ ਹੁੰਦਿਆਂ ਵੇਲੇ, ਜੋ ਪਲੈਨਿੰਗਸ ਤੁਹਾਡੇ ਤੱਕ ਪਹੁੰਚੀਆਂ ਜਾਂ ਤੁਹਾਨੂੰ ਪਤਾ ਲੱਗੀਆਂ ਵੀ ਆਹ ਪਲੈਨਿੰਗਸ ਚੱਲ ਰਹੀਆਂ ਨੇ ਦਰਬਾਰ ਸਾਹਿਬ ਤੇ ਅਟੈਕ ਦੀਆਂ,
ਹਾਂ, ਇਹ ਤਾਂ ਸਾਰਿਆਂ ਨੂੰ ਪਤਾ ਸੀ ਪਹਿਲਾਂ ਹੀ।
ਉਹ ਕਿਹੜੀਆਂ-ਕਿਹੜੀਆਂ ਪਲੈਨਿੰਗ ਸੀਗੀਆਂ, ਕਿਹਨੂੰ ਕਿਹਨੂੰ ਇਸ ਬਾਰੇ ਪਤਾ ਸੀ?
ਬਸ ਇੰਨਾ ਹੀ ਕਹਿੰਦੇ ਸੀ ਵੀ ਅਟੈਕ ਹੋਊਗਾ, ਇਹੀ ਗੱਲ ਸੁਣਦੇ ਸੀ ਅਸੀਂ ਤਾਂ। ਬਾਕੀ ਭਿੰਡਰਾਂ ਵਾਲਾ ਕਿਆ ਕਰਦੇ, ਕੋਈ ਗੱਲ ਨਹੀਂ ਯਾਰ, ਜੋ ਹੋਊਗਾ ਦੇਖੀ ਜਾਊਗਾ, ਮੈਂ ਨਜਿੱਠੂੰਗਾ, ਤੁਸੀਂ ਆਪਣੀ ਨੌਕਰੀਆਂ ਕਰੋ ਆਰਾਮ ਨਾਲ। ਹਾਂ, ਇਹ ਹਰਚੰਦ ਸਿੰਘ ਲੌਂਗੋਵਾਲ, ਟੌਹੜਾ, ਬਾਦਲ, ਇਹ ਸਾਰੇ, ਰਾਮੂ ਵਾਲੀਆ, ਢੀਂਡਸਾ ਵੀ ਸੀ ਮੇਰੇ ਖਿਆਲ ਹੈ, ਇਹ ਸਾਰੇ ਸੀਗੇ ਆਪਸ 'ਚ।
ਹੂੰ।
ਉਦੋਂ ਪਹਿਲਾਂ ਜਾ ਕੇ ਆਰਾਮ ਨਾਲ ਗੱਲ ਕਰਦੇ ਸੀ, ਫਿਰ ਇਹ ਵਿਗੜ ਵੀ ਗਏ ਸੀ ਉਹਦੇ ਨਾਲ, ਭਿੰਡਰਾਂ ਵਾਲੇ, ਉਹ ਭਿੰਡਰਾਂ ਵਾਲੇ ਦੇ ਨਾਲ।
ਆਰਾਮ ਦੇ ਨਾਲ ਮਤਲਬ ਕਿਹਦੇ ਨਾਲ ਗੱਲ ਕਰਦੇ ਸੀ? ਅੱਛਾ।
ਉੱਥੇ ਉਹ ਉੱਪਰ ਹੁੰਦਾ ਸੀ ਉਦੋਂ, ਅਕਾਲ ਤਖਤ ਦੇ ਨਹੀਂ ਸੀ ਗਿਆ ਉਹ, ਲੰਗਰ ਹਾਲ ਦੇ ਉੱਤੇ ਹੁੰਦਾ ਸੀ ਉਹ।
ਅੱਛਾ ਜੀ, ਠੀਕ ਹੈ।
ਹਾਂਜੀ,
ਉੱਥੇ ਜਾ ਕੇ ਮਤਲਬ ਇਹਨਾਂ ਦੀਆਂ ਮੀਟਿੰਗਸ ਚੱਲਦੀਆਂ ਸੀ, ਗੱਲਾਂ ਬਾਤਾਂ ਕਰਦੇ ਸੀ, ਤਾਂ ਫਿਰ ਮਤਲਬ ਟਰੈਕ ਤੋਂ ਕਿੱਦਾਂ ਉਤਰੇ ਕਿ ਵਿਗੜ ਗਏ, ਦਾ ਕੀ ਮਤਲਬ?
ਚੱਲਦੀਆਂ ਸੀ। ਹਾਂ, ਫਿਰ ਇਹਨਾਂ ਨੂੰ ਪਤਾ ਨਹੀਂ ਕੀ ਪਿਆ, ਕਹਿੰਦਾ ਵੀ ਇਹ ਅੱਤਵਾਦੀ ਹੈ, ਇਹ ਫਲਾਣਾ ਹੈ, ਢਿਮਕਾ ਹੈ। ਫਿਰ ਦੂਜੀ ਨਜ਼ਰ ਨਾਲ ਭਿੰਡਰਾਂ ਵਾਲੇ ਨੂੰ ਦੇਖਣ ਲੱਗ ਪਏ ਸੀਗੇ ਇਹ।
ਓਕੇ, ਇਹੀ ਬੰਦੇ।
ਹਾਂ, ਇਹੀ ਬੰਦੇ। ਇਹ ਫਿਰ ਆਵਾਜ਼ਾਂ ਆਉਣ ਲੱਗ ਪਈਆਂ ਸੀ ਵੀ ਦਰਬਾਰ ਸਾਹਿਬ ਤੇ ਅਟੈਕ ਇੰਦਰਾ ਗਾਂਧੀ ਕਰਾਊਗੀ।
ਹੂੰ।
ਤੇ ਇਹਨਾਂ ਨੇ ਫਿਰ ਉਹ ਪਤਾ ਨਹੀਂ ਕਿਸ ਤਰ੍ਹਾਂ ਕੀ ਕੀਤਾ ਕੀ ਨਹੀਂ, ਇਹਨਾਂ ਨੇ ਅਟੈਕ ਕਰਾ ਹੀ ਦਿੱਤਾ ਫਿਰ 6 ਜੂਨ ਨੂੰ, ਨਾ ਤੋਂ 2 ਜੂਨ ਤੋਂ ਸ਼ੁਰੂ ਕਰਤਾ।
ਹੂੰ। ਨਾ, 1 ਜਾਂ 2 ਜੂਨ ਤੋਂ ਸ਼ੁਰੂਆਤ ਹੋ ਗਈ ਸੀ, ਘੇਰਾ ਪੈ ਗਿਆ ਸੀ।
ਹਾਂ, ਸ਼ੁਰੂਆਤ ਤੋਂ ਹੋ ਗਿਆ, ਘੇਰਾ ਪੈ ਗਿਆ ਸੀਗਾ। ਅਸੀਂ ਉੱਧਰੋਂ ਸੀ, ਸਾਰੇ ਐਮਰਜੈਂਸੀਆਂ ਲੱਗ ਗਈ ਸੀ, ਕੋਈ ਬਿਲਕੁਲ ਨਹੀਂ ਸੀ ਨਿਕਲ ਸਕਦਾ ਘਰਾਂ 'ਚੋਂ, ਬਹੁਤ ਬੁਰਾ ਹਾਲ ਸੀਗਾ ਪੰਜਾਬ ਦਾ।
ਹੂੰ। ਹੂੰ।
ਤੇ ਜਦੋਂ ਅਸੀਂ ਉਹਨੂੰ ਹੁਣ ਜਨਰਲ ਹੁਣ ਗਿਆ ਸੀ ਸਾਡੇ ਕੋਲ, ਤੇ ਉਹਨੂੰ ਕਿਹਾ ਵੀ ਸਾਡੇ ਘਰਾਂ 'ਚ ਫਲਾਣਾ ਢਿਮਕਾ, ਤੇ ਉਹ ਫਿਰ ਪਤਾ ਕੀ ਕਹਿੰਦਾ ਕਿ ਮੈਂ ਸਾਰਾ ਕੁਝ ਜਾਣਦਾ।
ਜੀ। ਅੱਛਾ।
ਹਾਂ, ਤੇ ਵੀ ਜੇ ਵੀ ਮੈਂ ਤੁਹਾਡੇ ਬਾਰੇ ਵੀ ਜਾਣਦਾ ਵੀ ਤੁਸੀਂ ਉਹ, ਉਹਨੇ ਸਾਨੂੰ ਯਾਰ ਲਾਗੇ ਲਾ ਲਿਆ ਫਿਰ ਬਚਾ ਕੇ ਗੱਲਾਂ ਗੁੱਲਾਂ ਕਰਕੇ ਨਾ।
ਬਚਾ ਕੇ ਨਹੀਂ, ਉਹਨੂੰ ਸਿੱਧਾ ਕਹੋ ਨਾ ਵੀ ਤੁਹਾਨੂੰ ਬੇਵਕੂਫ ਬਣਾ ਲਿਆ ਉਹਨੇ।
ਹਾਂ, ਸਾਨੂੰ ਬੇਵਕੂਫ ਬਣਾ ਲਿਆ।
ਉਹਨੇ ਬਚਾ ਨਹੀਂ ਲਿਆ, ਉਹਨੇ ਤੁਹਾਨੂੰ ਬੇਵਕੂਫ ਬਣਾ ਲਿਆ, ਉਹਨੂੰ ਤੁਹਾਨੂੰ ਖੂੰਜੇ ਲਾਤਾ ਇੱਕ ਪਾਸੇ।
ਹਾਂ, ਸਾਨੂੰ ਬੇਵਕੂਫ, ਹਾਂ, ਖੁੰਝੇ ਲਾਤਾ, ਮਸਲ ਵੀ ਅੱਗੇ ਨਾ ਬੋਲਣ ਨਾ ਅੱਗੇ ਬਸ।
ਅੱਗੇ ਬੋਲਣ ਨਾ, ਨਿਕਲਣ ਨਾ ਇੱਥੋਂ ਬੈਰਕਾਂ ਚੋਂ ਬਾਹਰ ਨਾ ਨਿਕਲਣ, ਇਹ ਜਾ ਕੇ ਫਿਰ ਉਹਨਾਂ ਦਾ ਕਿਤੇ ਸਾਥ ਨਾ ਦੇਣ।
ਹਾਂ, ਨਿਕਲਣਾ, ਹਾਂ, ਸਾਥ ਨਾ ਦੇਣ ਬਸ।
ਠੀਕ ਹੈ।
ਹਾਂ, ਅਸੀਂ ਤਾਂ ਕਸੂਤੀ ਜਗ੍ਹਾ ਸੀ ਨਾ ਬਹੁਤ, ਨਾ ਉਦੋਂ ਕਮਿਊਨੀਕੇਸ਼ਨ ਸੀਗੇ ਇਹੋ ਜਿਹੇ, ਜੇ ਇਹੋ ਜਿਹੇ ਕਮਿਊਨੀਕੇਸ਼ਨ ਹੁੰਦੇ ਫਿਰ ਤੇ
ਬਿਲਕੁਲ। ਨਹੀਂ, ਉੱਦਾਂ ਉਸ ਵੇਲੇ ਤਾਂ ਵੈਸੇ ਕਮਿਊਨੀਕੇਸ਼ਨ ਨਹੀਂ ਸੀ ਨਾ, ਉਦੋਂ ਸਿਰਫ ਇੱਕ ਆਲ ਇੰਡੀਆ ਰੇਡੀਓ ਸੀਗਾ ਜਾਂ ਦਿੱਲੀ ਦੂਰਦਰਸ਼ਨ ਸੀਗਾ, ਉਹਦੇ ਤੇ ਸਭ ਕੁਝ ਆਉਂਦਾ ਸੀ, ਜਾਂਦਾ ਸੀ।
ਨਹੀਂ ਸੀ ਨਾ। ਇਹੀ ਤਾਂ ਪੰਗਾ ਤਾਂ ਇਹੀ ਸੀ ਨਾ। ਉਹ ਹਾਂ, ਬਸ ਬਸ ਉਹੀ ਸੀ। ਹਾਂ, ਉਹ ਵੀ ਬੰਦ ਸੀਗੇ ਸਾਰੇ। ਪੰਜਾਬ 'ਚ ਤਾਂ ਸਾਰਾ ਕੁਝ ਬੰਦ ਸੀ ਨਾ ਟੋਟਲੀ, ਬਿਲਕੁਲ ਐਸਾ ਪੂਰਾ।
ਬਿਲਕੁਲ ਬਿਲਕੁਲ।
ਇੱਕ ਇੱਕ ਬੰਦੇ ਦੇ ਪਿੱਛੇ ਐਂ ਦੱਸਦੇ ਆ ਵੀ 6-6 ਬੰਦੇ ਲਾਏ ਹੋਏ ਸੀ ਪੰਜਾਬ ਦੀ ਨਫਰੀ ਦੇ ਮੁਤਾਬਕ, ਐਂ ਦੱਸਦੇ ਆ।
ਹੂੰ। ਅੱਛਾ ਜੀ।
ਉਸ ਟਾਈਮ ਇੰਨੀ ਫੌਜ ਸੀ ਨਾ, ਪੜ੍ਹ ਕੇ ਪਤਾ ਲੱਗਦਾ। ਫਿਰ ਇਹਨਾਂ ਨੇ 35 ਗੁਰਦੁਆਰਿਆਂ 'ਤੇ ਅਟੈਕ ਕੀਤਾ।
ਹੂੰ। ਦਰਬਾਰ ਸਾਹਿਬ ਤੋਂ ਇਲਾਵਾ 37 ਹੋਰ ਗੁਰਦੁਆਰੇ।
37 ਗੁਰਦੁਆਰੇ, ਹਾਂ, 35 ਨਹੀਂ 37।
ਹੂੰ।
ਸਭ ਤੋਂ ਜ਼ਿਆਦਾ ਦਰਬਾਰ ਸਾਹਿਬ, ਫਿਰ ਉਸ ਤੋਂ ਬਾਅਦ ਪਟਿਆਲੇ ਦੁਖਨਿਵਾਰਨ ਸਾਹਿਬ ਤੇ ਬਾਕੀ ਹੋਰ ਗੁਰਦੁਆਰਿਆਂ 'ਚ ਵੀ ਕਬਜ਼ਾ ਕੀਤਾ ਇਹਨਾਂ ਨੇ।
ਹੂੰ, ਦੁਖਨਿਵਾਰਨ ਸਾਹਿਬ। ਬਿਲਕੁਲ, ਕਬਜ਼ੇ ਨਹੀਂ, ਉਹ ਤਾਂ ਘਾਣ ਸੀ ਆ, ਗੱਲ ਤਾਂ ਉੱਥੇ ਹੀ ਹੈ ਨਾ ਵੀ ਅਗਰ ਉਹ ਗੁਰਦੁਆਰਿਆਂ ਦੇ ਉੱਤੇ ਅਟੈਕ ਕੀਤਾ, ਗੁਰਦੁਆਰਿਆਂ ਦੇ ਉੱਤੇ ਅਗਰ ਦਰਬਾਰ ਸਾਹਿਬ ਤੇ ਫੌਜਾਂ ਚੜਾਈਆਂ, ਚਲੋ ਮੰਨ ਲੈਂਦੇ ਇੱਕ ਵਾਰ ਇਹਨਾਂ ਦੀ ਵੀ ਉੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੀ, ਅੱਤਵਾਦੀ ਸੀਗੇ ਉੱਥੇ, ਬਾਕੀ ਗੁਰਦੁਆਰਿਆਂ ਦੇ ਵਿੱਚ ਕੌਣ ਸੀ?
ਇੱਥੇ ਨੁਕਸਾਨ, ਇੱਥੇ ਮਰੇ ਵੀ, ਇੱਥੇ ਤਾਂ ਮਰੇ ਵੀ ਆ ਬੰਦੇ। ਹਾਂ, ਬਾਕੀਆਂ 'ਚ ਤੇ ਹੈ ਨਹੀਂ ਸੀ ਨਾ ਕੋਈ ਵੀ।
ਠੀਕ ਹੈ ਜੀ, ਗੱਲ ਉਹੀ ਹੈ ਨਾ, ਅਸੀਂ
ਬਾਕੀ ਤਾਂ ਬਾਕੀ ਅੱਤਵਾਦੀ ਕਹਿੰਦੇ ਸੀ ਨਾ ਇਹ ਸਾਰੇ ਲੋਕਾਂ ਨੂੰ, ਸਾਨੂੰ ਅੱਤਵਾਦੀ ਕਹਿੰਦੇ।
ਤਾਂ ਸਾਰੇ ਅੱਤਵਾਦੀ ਕਿੱਥੋਂ ਹੋ ਗਏ? ਗੁਰੂ ਘਰਾਂ 'ਚ ਆਮ ਸੰਗਤ ਜਿਹੜੀ ਗਈ ਸੀ ਮੱਥੇ ਟੇਕਣ ਵਾਸਤੇ, ਦਰਬਾਰ ਸਾਹਿਬ ਦੇ ਵਿੱਚੋਂ ਜਿਹੜੀਆਂ ਟਰੱਕਾਂ ਦੇ ਟਰੱਕ ਲਾਸ਼ਾਂ ਦੇ ਭਰ ਕੇ ਲੈ ਕੇ ਗਏ ਆ।
ਇਹ ਤਾਂ ਕਹਿੰਦੇ ਸੀ ਨਾ। ਨਹੀਂ ਸਰ, ਇਹ ਤਾਂ ਕਹਿੰਦੇ ਸੀ ਵੀ ਅੱਤਵਾਦੀ ਹੈ ਇਹ। ਇਹ ਤਾਂ ਸਾਨੂੰ ਵੀ ਅੱਤਵਾਦੀ, ਮੈਨੂੰ ਚੱਕ ਕੇ ਲੈ ਗਏ ਸੀ ਇੱਥੋਂ ਨਾਭੇ ਜੇਲ੍ਹ 'ਚ।
ਤਾਂ ਅੱਛਾ, ਤੁਹਾਨੂੰ ਵੀ ਚੱਕ ਕੇ ਲੈ ਗਏ ਸੀ?
ਹਾਂ, ਮੈਨੂੰ ਚੱਕ ਕੇ ਲੈ ਗਏ ਸੀ।
ਕਦੋਂ, ਕਿਹੜੇ ਸੰਨ 'ਚ?
ਇਹ ਮੇਰੇ ਖਿਆਲ 85 86 ਦੀ ਗੱਲ ਹੈ।
85 86 ਦੇ ਵਿੱਚ।
ਹਾਂ, ਬਾਅਦ 'ਚ
ਫਿਰ ਉਸ ਤੋਂ ਬਾਅਦ 85 86 ਤੁਹਾਨੂੰ ਚੱਕ ਕੇ ਲੈ ਗਏ, ਕਿਸ ਬਿਹਾਫ ਤੇ ਲੈ ਗਏ ਚੱਕ ਕੇ?
ਚੱਕ ਕੇ ਫਿਰ ਇਹੀ ਵੀ ਅੱਤਵਾਦੀ ਹੈ ਇਹ, ਸਾਡੇ ਮੀਟਿੰਗਾਂ ਮੂਟਿੰਗਾਂ ਕਰਦੀਆਂ।
ਤੇ ਫਿਰ ਕਿੰਨਾ ਚਿਰ ਅੰਦਰ ਰੱਖਿਆ?
4 ਦਿਨ ਰਿਹਾ ਸੀ ਮੈਂ।
4 ਦਿਨ ਉੱਥੇ ਰਹੇ ਹੋ। ਤੇ 4 ਦਿਨ ਉਹਨਾਂ ਨੇ ਕੀ ਡਿਟੇਨ ਕੀਤਾ, ਤੁਹਾਨੂੰ ਕੀ ਪੁੱਛਿਆ?
ਹਾਂ, ਸਾਡੇ ਬੰਦੇ ਫਿਰ ਸਾਨੂੰ ਲੈ, ਸਾਨੂੰ ਕੁਛ ਨਹੀਂ ਉਹਨਾਂ ਪੁੱਛਿਆ ਉਹਨੇ, ਕੁਛ ਨਹੀਂ ਸਾਨੂੰ ਉਹੀ ਕਹਿੰਦੇ ਸਾਨੂੰ ਤਾਂ ਯਾਰ ਤਾਂ ਊਂ ਲੈ ਗਏ। ਜੁਲਕਾਂ ਵਾਲੇ ਥਾਣੇ ਵਾਲੇ ਮੈਨੂੰ ਮਾੜਾ ਮੋਟਾ ਜਾਣਦੇ ਸੀਗੇ, ਉਹ ਕਹਿੰਦੇ ਯਾਰ ਪਤਾ ਲੱਗਿਆ ਵੀ ਤੁਸੀਂ ਮੀਟਿੰਗਾਂ ਅਟੈਂਡ ਕਰਦੇ ਹੋ, ਹਰਪਾਲ ਵਾਲੇ, ਹਰਪਾਲ ਪ੍ਰਿਆ ਹੁੰਦੇ ਨਾ ਗੁਰਸੇਵਕ, ਗੁਰਸੇਵਕ ਅੱਤਵਾਦੀਆਂ ਦਿਖਾਇਆ ਹੋਇਆ ਸੀ ਇਹਨਾਂ ਨੇ, ਜਿਹੜੀ ਦੀ ਡੈਥ ਹੋਈ ਹੈ ਥੋੜ੍ਹੇ ਦਿਨ ਹੋਏ।
ਹੂੰ। ਹੂੰ ਹੂੰ ਜੀ।
ਵੀ ਤੁਸੀਂ ਉਹਦੇ ਚੇਲੇ ਹੋ, ਫਲਾਣਾ, ਤੁਸੀਂ ਉੱਥੇ ਜਾਂਦੇ ਹੋ, ਇੱਥੇ ਦੁੱਖ ਨਿਵਾਰਨ ਮੀਟਿੰਗਾਂ ਕਰਦੇ ਹੋ, ਉੱਥੇ ਦਫ਼ਤਰ ਬਣਾਇਆ ਤੁਸੀਂ ਇੱਕ, ਬੜੇ ਫਾਇਦੇ ਬੜੇ ਕੀਤੇ ਇੱਥੇ ਲੋਕਾਂ ਦੇ।
ਓਕੇ।
ਹਾਂ
ਤੇ ਬਸ ਉਸੇ ਬਿਹਾਫ ਤੇ ਉਹਦੇ ਚੱਕ ਕੇ ਲੈ ਗਏ ਵੀ ਲੋਕਾਂ ਦੇ ਫਾਇਦੇ ਬਹੁਤ ਕੀਤੇ ਆ ਤੇ ਤੁਸੀਂ ਹੁਣ ਅੱਤਵਾਦੀ ਹੋ।
ਹਾਂ ਹਾਂ ਇਹ ਵੀ ਹਾਂ, ਜੇ ਛੋਟੀਆਂ ਜੰਮੀਆਂ ਲੜਕੀਆਂ ਨੂੰ ਉਹ ਕਰਵਾਇਆ ਇਹਨਾਂ ਨੇ। ਇੱਥੇ ਸਾਡੇ ਰਵੇਲ ਸਿੰਘ ਦੀ ਡਿਊਟੀ ਲਾਈ ਵੀ ਸੀ ਘੜਾਮ, ਉਹਨੂੰ ਫਿਰ ਇਹਨਾਂ ਨੇ ਮੁਕਾਬਲੇ 'ਚ ਇੱਥੇ ਮਾਰਿਆ, ਆਪਣੇ ਲਾਗੇ ਪਿੰਡ ਹੈ ਸਾਡਾ ਇੱਥੇ ਨਕਟ ਬਾਂਬਰ, ਉਹਨੂੰ ਮੁਕਾਬਲੇ 'ਚ ਬਹੁਤ ਟੌਪ ਦਾ ਬੰਦਾ ਸੀ, ਰਿਟਾਇਰ ਫੌਜੀ, ਬੜੀ ਸੇਵਾ ਕੀਤੀ ਇਲਾਕੇ 'ਚ, ਕਿਸੇ ਛੱਡੀ ਵੀ ਕੁੜੀਆਂ ਹੋਰ ਐਰਾ ਵਗੈਰਾ ਸਾਰਿਆਂ ਦੀ ਬੜੇ ਵਧੀਆ ਉਹਨੇ ਕਰਦਾ ਸੀ, ਪਰ ਲੇਕਿਨ ਅੱਤਵਾਦੀ ਕਰਕੇ ਮਾਰ ਦਿੰਦੇ ਸੀ।
ਅੱਛਾ ਜੀ, ਠੀਕ ਹੈ। ਅੱਛਾ, ਮਤਲਬ ਚੜ੍ਹਦੀ ਕਲਾ ਵਾਲਾ ਸਿੰਘ ਸੀਗਾ, ਚੜ੍ਹਦੀ ਕਲਾ ਵਾਲਾ ਸਿੰਘ ਸੀਗਾ, ਫੌਜੀ ਸੀਗਾ ਸਾਬਕਾ, ਤੇ ਸੇਵਾ ਕਰਦਾ ਸੀਗਾ ਤੇ ਉਹਨੂੰ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ।
ਮੈਂ ਪਤਾ ਨਹੀਂ ਕਿੱਦਾਂ ਬਚ ਗਿਆ। ਹਾਂ, ਰਵੇਲ ਸਿੰਘ, ਹਾਂ, ਸੇਵਾ ਕਰਦਾ ਸੀ, ਮਾਰਤਾ ਸੀ। ਹਾਂ, ਬਹੁਤ ਘਸਮਾਨ ਹੋਇਆ ਸੀ, ਬੜੇ ਬੰਦੇ ਮਰੇ ਸੀ।
ਓਕੇ।
ਘੜਾਮ ਸੀਗਾ ਉਹਦੀ ਡਿਊਟੀ।
ਕੜਾਮ ਡਿਊਟੀ ਸੀ ਉਹਦੀ। ਤੇ ਫਿਰ ਮਤਲਬ ਉਸ ਵੇਲੇ
ਏਰੀਆ ਵੰਡ ਲਏ ਸੀ ਨਾ ਇਹਨਾਂ ਨੇ ਵੀ ਸੇਵਾ ਕਰੋ, ਜਿਸ ਤਰ੍ਹਾਂ ਵਿਆਹ ਹੋ ਗਿਆ ਛੱਡ ਦਿੰਦੇ ਨੇ, ਹੁਣ ਹੁੰਦੇ ਨੀ ਤਲਾਕ ਤਲੂਕ ਦੇ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਉਹ।
ਬਿਲਕੁਲ ਸਮਝ ਗਏ। ਉਹ ਕੰਮ ਤਾਂ ਜਿਹੜੀਆਂ ਵੀ ਧੀਆਂ ਭੈਣਾਂ ਛੱਡੀਆਂ ਹੋਈਆਂ ਹੁੰਦੀਆਂ ਸੀਗੀਆਂ, ਜਥੇਦਾਰ ਕੌਂਕੇ ਜੀ ਵੀ ਉਹਨਾਂ ਦੇ ਮੁੜ ਘਰ ਵਸਾਉਂਦੇ ਸੀਗੇ ਤੇ ਜਥੇਦਾਰ ਕੌਂਕੇ ਜੀ ਵੀ ਬਹੁਤ ਸਾਰੀਆਂ ਇਦਾਂ ਦੀਆਂ ਸਮਾਜ ਸੇਵਾਵਾਂ ਕਰਦੇ ਸੀ ਜਿਹਨਾਂ ਦੇ ਬਾਰੇ ਮਤਲਬ ਹੱਥ ਨੂੰ ਹੱਥ ਦੀ ਖਬਰ ਨਹੀਂ ਸੀ ਹੁੰਦੀ, ਕਿਉਂਕਿ ਉਹ ਦਿਖਾਵਾ ਨਹੀਂ ਸੀ ਕਰਦੇ।
ਹਾਂ, ਉਹਨਾਂ ਦਾ, ਹਾਂ ਹਾਂਜੀ
ਪਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਜਥੇਦਾਰ ਨੂੰ ਵੀ ਇਹਨਾਂ ਨੇ ਟੋਟੇ ਟੋਟੇ ਕਰਕੇ ਸਤਲੁਜ ਦੇ ਵਿੱਚ ਬਹਾ ਦਿੱਤਾ, 11 ਟੋਟੇ ਕਰ ਦਿੱਤੇ ਤੇ ਅੱਜ ਫਿਰ ਤੋਂ 31 ਸਾਲਾਂ ਦੇ ਬਾਅਦ ਉਹਨਾਂ ਦੀ ਲਾਸ਼ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ।
ਜਰੀਆ। ਹਾਂ, ਤੇ ਉਹ ਕਹਿੰਦਾ ਸੀ ਨਾ ਵਕੀਲ ਮੋਨਾ ਜਿਹਾ, ਕਹਿੰਦਾ ਮੈਂ ਫੈਸਲਾ ਲੈ ਕੇ ਰਹੂੰਗਾ, ਲੇਕਿਨ ਮੇਰੇ ਅੜਚਨ ਪਊਗੀ ਕੱਲ੍ਹ ਨੂੰ ਤਾਂ ਸਾਰੇ ਸੀ
ਹਾਂਜੀ, ਉਹ ਤਾਂ ਸਾਰਾ ਕੁਝ ਹੋ ਜਾਣਾ ਹੈ।
ਉਹ। ਹੁਣ ਇਹਨੂੰ ਜਿਹੜੀ ਆਪਣੇ ਕੌਂਕੇ ਦੇ ਘਰ ਵਾਲੀ ਹੈ ਗੁਰਮੇਲ ਕੌਰ ਨੂੰ, ਬਾਦਲਾਂ ਦਾ ਖਹਿੜਾ ਛੱਡ ਕੇ ਆਪਣਾ ਵਕੀਲ ਕਰਕੇ ਤੇ ਆਪਣਾ ਆਪ ਫੈਸਲਾ ਲੈਣਾ ਚਾਹੀਦਾ ਇਹਨੂੰ।
ਤੁਹਾਨੂੰ ਕੀ ਲੱਗਦਾ ਵੀ SGPC ਨੇ ਜਿਹੜੇ ਕੇਸ ਦਾਇਰ ਕੀਤਾ ਆ ਜਾਂ ਜਿਹੜੀ ਰਿਟ ਪਾਈ ਹੈ,
ਨਾ, ਉਹਦੇ ਚ ਤੇ ਜਾਨ ਨਹੀਂ ਰਹੀ ਨਾ ਹੁਣ, ਨਾ ਉਹ ਨਹੀਂ, ਉਹ ਕਰਤਾ ਉਹਨਾਂ ਨੂੰ ਬਰੀ।
ਕੁਛ ਵੀ ਜਾਨ ਨਹੀਂ ਹੈਗੀ, ਉਹ ਜਾਣਬੁੱਝ ਕੇ ਸਿਰਫ ਮਤਲਬ ਦੋਸ਼ੀਆਂ ਨੂੰ ਬਰੀ ਕੀਤਾ ਉਹਨਾਂ ਨੇ, ਉਹਨਾਂ ਨੂੰ ਬਰੀ ਕਰਤਾ।
ਹਾਂ, ਕਰ ਰਹੇ ਹਾਂ ਹੁਣ ਜੀ।
ਠੀਕ ਹੈ। ਤੇ 1984 ਬਾਰੇ ਮਤਲਬ ਜਦੋਂ ਤੁਹਾਨੂੰ ਸਾਰਾ ਕੁਝ ਪਤਾ ਲੱਗਿਆ ਵੀ ਉਦੋਂ ਅਟੈਕ ਹੋ ਗਿਆ, ਸਭ ਕੁਝ ਹੋ ਗਿਆ, ਤੇ ਉਸ ਤੋਂ ਬਾਅਦ ਕੋਈ ਅਜਿਹੀ ਚੀਜ਼ ਜਿਹਨੇ ਤੁਹਾਡੇ ਦਿਲ ਨੂੰ ਸਭ ਤੋਂ ਵੱਧ ਦੁੱਖ ਪਹੁੰਚਾਇਆ ਹੋਵੇ?
ਉਹ ਤਾਂ ਐਂ ਹੋਇਆ ਜੀ, ਮੈਂ ਉੜੀ ਤੋਂ ਛੁੱਟੀ ਆਇਆ 2 ਮਹੀਨੇ ਦੀ ਛੁੱਟੀ ਆਣ ਕੇ ਜਦੋਂ ਮੈਂ ਜਾਣ ਲੱਗਿਆ ਫਿਰ ਉੜੀ ਵਾਪਸ ਅੰਮ੍ਰਿਤਸਰ ਤੇ ਜਾਣਾ ਨਹੀਂ ਸੀ।
ਹੂੰ ਹੂੰ
ਮੈਂ 3 ਮਹੀਨੇ ਪਿੱਛੇ ਅੰਮ੍ਰਿਤਸਰ ਗਿਆ, ਉੱਥੋਂ ਜਾਣ ਨੂੰ ਜੀਅ ਨਹੀਂ ਸੀ ਕਰਦਾ 3 ਮਹੀਨੇ ਬਾਅਦ ਵੀ।
ਹੂੰ
ਉੱਥੇ ਫਿਰ ਸਾਨੂੰ ਜਾਣਦੇ ਸੀਗੇ ਉੱਥੇ ਦੇ, ਉਹ ਲੱਗੇ ਕਹਿਣ ਭਾਈ ਸਾਹਿਬ ਤੂੰ ਇੰਨੇ ਨਾ ਹੋ, ਸਾਰੀ ਦੁਨੀਆ ਪ੍ਰਭਾਵ ਹੋ ਕੇ ਜਾ ਰਹੀ ਹੈ ਇੱਥੋਂ, ਵੀ ਤੁਸੀਂ ਇੰਨੇ ਕਿਉਂ ਹੋ ਰਹੇ, ਤੁਸੀਂ ਆਪਣੀ ਨੌਕਰੀਆਂ ਕਰੋ।
ਹੂੰ
ਉਹ ਉੱਥੇ ਰੋਣੀ ਆ ਗਈ ਸੀ ਸਾਡੀ ਉਹਨੂੰ ਅਕਾਲ ਤਖਤ ਨੂੰ ਦੇਖ ਕੇ। ਜੀਅ ਨਹੀਂ ਸੀ ਕਰਦਾ ਫੌਜ 'ਚ ਨੌਕਰੀ ਕਰਨ ਨੂੰ, ਲੇਕਿਨ ਸਾਨੂੰ ਕੋਈ ਰਸਤਾ ਨਹੀਂ ਸੀ ਲੱਭਦਾ।
ਮੈਂ ਢੱਠਿਆ ਅਕਾਲ ਤਖਤ ਦੇਖ ਕੇ, ਢੱਠਿਆ ਅਕਾਲ ਤਖਤ ਦੇਖ ਕੇ ਰੂਹ ਜੀ।
ਹਾਂ, ਦੇਖ ਕੇ, ਹਾਂ, ਰਸਤਾ ਨਹੀਂ ਸੀ ਲੱਭਦਾ। ਸਹੀ ਗੱਲ ਕਹਿ ਰਿਹਾ ਮੈਂ, ਆਪਣੇ ਮਨ ਤੋਂ ਨਹੀਂ ਸੀ ਰਸਤਾ ਲੱਭਦਾ ਕੋਈ।
ਹੂੰ ਹੁਣ ਨਾਲ ਹੀ
ਉਹਨਾਂ ਨੇ ਫਿਰ ਸਾਨੂੰ ਇੱਕ ਗ੍ਰੰਥੀ ਦਾ ਮੈਨੂੰ ਯਾਦ ਨਹੀਂ ਯਾਦ, ਉਹਨਾਂ ਨੇ ਕਿਹਾ ਐ ਨਾ ਕਰਿਆ ਕਰੋ, ਤੁਸੀਂ ਆਪਣੀਆਂ ਨੌਕਰੀਆਂ ਕਰੋ ਬਸ। ਇਹ ਸਾਰੀ ਪਾਰਟੀ ਇਹਨਾਂ ਦੀ ਲੌਂਗੋਵਾਲ, ਟੌਹੜਾ, ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਤੇ ਆਪਣਾ ਬਾਦਲ ਸਾਹਿਬ, ਢੀਂਡਸਾ, ਇਹ ਰਾਮੂਵਾਲੀਆ, ਇਹ ਸਾਰੇ ਬੈਠ ਕੇ ਸਲਾਹਾਂ ਕਰਿਆ ਕਰਦੇ ਸੀਗੇ। ਤੇ ਬਾਕੀ ਇੰਦਰਾ ਗਾਂਧੀ ਨੂੰ ਵੀ ਚਿੱਠੀਆਂ ਲਿਖਦੇ ਹੋਣੇ ਆ। ਸਾਨੂੰ ਇਸ ਗੱਲ ਦੇ ਬਾਰੇ ਕੋਈ ਨੌਲੇਜ ਨਹੀਂ ਸੀ। ਜੇ ਸਾਨੂੰ ਨੌਲੇਜ ਹੁੰਦੀ ਤੇ ਅਸੀਂ ਇਹ ਕੰਮ ਨਹੀਂ ਸੀ ਹੋਣ ਦੇਣਾ।
ਕਿੱਦਾਂ ਨਹੀਂ ਸੀ ਹੋਣ ਦੇਣਾ? ਕਿੱਦਾਂ ਰੋਕ ਲੈਂਦੇ ਉਸ ਚੀਜ਼ ਨੂੰ ਤੁਸੀਂ ਫਿਰ?
ਸਾਡੀ ਡਿਊਟੀ ਉਸ ਟਾਈਮ ਇੱਥੇ ਹੀ ਸੀਗੀ, ਆਪਣੇ ਅਜਨਾਲਾ ਰੋਡ ਤੇ ਅਸੀਂ ਹੋਇਆ ਕਰਦੇ ਸੀਗੇ। ਤੇ ਜੇ ਸਾਨੂੰ ਇਸ ਕਹਾਣੀ ਦਾ ਪਤਾ ਹੁੰਦਾ ਵੀ ਇਦਾਂ ਕਰਨਗੇ ਤੇ ਫਿਰ ਅਸੀਂ ਉੱਥੋਂ ਹਿੱਲਣਾ ਵੀ ਨਹੀਂ ਸੀਗਾ ਤੇ ਇਹਨਾਂ ਨੂੰ ਠੋਕ ਦੇਣਾ ਸੀ। ਇਹ ਸਾਰੇ ਲੌਂਗੋਵਾਲ, ਟੌਹੜਾ, ਬਾਦਲ ਤੇ ਢੀਂਡਸਾ, ਹੋਰ ਵੀ ਇਹਨਾਂ ਦੇ ਵਿੱਚ ਕਈ ਸੀਗੇ, ਇਹ ਸਾਰੇ ਉੱਥੇ ਆਉਂਦੇ ਜਾਂਦੇ ਰਹਿੰਦੇ ਸੀਗੇ ਤੇ ਅਸੀਂ ਵੀ ਉੱਥੇ ਹੋਇਆ ਕਰਦੇ ਸੀ। ਜੇ ਸਾਨੂੰ ਇਸ ਕਹਾਣੀ ਦਾ ਪਤਾ ਹੁੰਦਾ ਤੇ ਅਸੀਂ ਉਹਨਾਂ ਨੂੰ ਠੋਕ ਦੇਣਾ ਸੀ ਉੱਥੇ, ਸਾਨੂੰ ਚਾਹੇ ਜੋ ਮਰਜ਼ੀ ਵੀ ਹੁੰਦਾ।
ਉੱਥੇ ਕਿੱਥੇ ਠੋਕ ਦੇਣਾ ਸੀ?
ਉੱਥੇ ਲੰਗਰ ਹਾਲ 'ਚ।
ਅੱਛਾ, ਲੰਗਰ ਹਾਲ ਦੇ ਵਿੱਚ ਇਹ ਸਾਰੇ ਆਂਦੇ,
ਉਹਦੇ ਉੱਤੇ ਉੱਤੇ ਜਾਂਦੇ ਸੀ।
ਸੰਤ ਜਿੱਥੇ ਬੈਠ ਕੇ ਸਾਰਿਆਂ ਨੂੰ ਮਿਲਦੇ ਸੀਗੇ।
ਹਾਂਜੀ ਹਾਂ। ਜਦੋਂ ਅਸੀਂ ਉੱਥੋਂ ਅਟੈਕ ਤੋਂ ਬਾਅਦ ਉੱਥੇ ਗਏ ਆ ਨਾ, ਜਾ ਕੇ ਜਦੋਂ ਦੇਖਿਆ ਉੱਥੋਂ ਆਉਣ ਨੂੰ ਜੀਅ ਨਹੀਂ ਸੀ ਕਰਦਾ। ਇਹ ਜੀਅ ਕਰਦਾ ਸੀ ਵੀ ਜੇ ਅਸੀਂ ਹੁਣ ਇੱਥੇ ਹੁੰਦੇ ਤੇ ਇਹਨਾਂ ਨੂੰ ਦੱਸ ਦਿੰਦੇ ਵੀ ਹਾਂ, ਚਾਹੇ ਸਾਨੂੰ ਕੁਝ ਵੀ ਹੁੰਦਾ, ਇਹਨਾਂ ਨੂੰ ਅਸੀਂ ਛੱਡਦੇ ਨਹੀਂ ਸੀ। ਜੇ ਹੱਥ ਖੜ੍ਹੇ ਕਰਕੇ ਇਹ ਬਾਹਰ ਨਿਕਲ ਆਏ ਸੀ ਤੇ ਫਿਰ ਪੁੱਛਦੇ ਸੀ ਵੀ ਉਹ ਦੀ ਡੈਥ ਹੋ ਗਈ ਗੱਲਾਂ ਗੱਲਾਂ 'ਚ ਹੀ। ਨਾਲੇ ਪਹਿਲਾਂ ਕਹਿੰਦੇ ਸੀ ਨਹੀਂ ਅਸੀਂ ਨਹੀਂ ਹੱਥ ਖੜ੍ਹੇ ਕਰਕੇ ਨਿਕਲਣਾ, ਅਸੀਂ ਤਾਂ ਨਾਲ ਹੀ ਮਰਾਂਗੇ ਤੇਰੇ।
ਹਾਂ ਹਾਂ, 50-50 ਹਜ਼ਾਰ ਮਰਜੀਵੜੇ ਲੈ ਕੇ ਇਹ ਪਹੁੰਚੇ ਸੀਗੇ।
ਪਹਿਲਾਂ ਹਾਂਜੀ ਹਾਂ ਸਾਰੇ
ਚੰਦੂ ਮਾਜਰਾ ਹੋ ਗਿਆ, ਲੌਂਗੋਵਾਲ ਵਰਗੇ ਹੋ ਗਏ ਤੇ ਢੀਂਡਸੇ ਵਰਗੇ ਹੋ ਗਏ, ਟੌਹੜੇ ਵਰਗੇ ਹੋ ਗਏ। ਇਹ ਤਾਂ ਮਤਲਬ ਸੰਤਾਂ ਦੇ ਸਾਹਮਣੇ ਥਾਪੜਾ ਦੇ ਕੇ 50-50 ਹਜ਼ਾਰ ਮਰਜੀਵੜੇ ਲੈ ਕੇ ਪਹੁੰਚਦੇ ਸੀ ਵੀ ਪਹਿਲਾਂ ਅਗਰ ਫੌਜਾਂ ਚੜੀਆਂ ਤਾਂ ਇਹਨਾਂ ਦੀਆਂ ਹਿੱਕਾਂ ਦੇ ਉੱਤੋਂ ਹੋ ਕੇ ਫੌਜਾਂ ਜਾਣਗੀਆਂ ਤੇ ਉਸ ਤੋਂ ਬਾਅਦ ਫਿਰ ਜੋ ਕੁਝ ਹੋਊਗਾ ਬਾਅਦ ਦੇ ਵਿੱਚ ਹੋਊਗਾ।
ਹਾਂਜੀ ਹਾਂ ਹਾਂ ਇਸ ਤਰ੍ਹਾਂ ਹੀ ਹੋਈ ਸੀ। ਸਹੀ ਗੱਲ ਹੈ ਜੀ।
ਪਰ ਬਾਅਦ ਦੇ ਵਿੱਚ ਆ ਕੇ ਜਦੋਂ ਹਮਲਾ ਹੋ ਗਿਆ, ਹੱਥ ਖੜੇ ਕਰਕੇ ਬਾਹਰ ਆਏ ਤਾਂ ਬਾਹਰ ਆਂਦੇ ਲੌਂਗੋਵਾਲ ਨੇ ਪਹਿਲਾਂ ਇਹੀ ਪੁੱਛਿਆ ਸੀ ਫੌਜ ਨੂੰ, ਕੀ ਗੱਲ ਭਿੰਡਰਾਂ ਵਾਲਾ ਮਰ ਗਿਆ?
ਹਾਂ ਹਾਂ ਇਹੀ ਕਿਹਾ ਸੀ। ਹਾਂ ਉਹ ਮਰ ਗਿਆ, ਉਹ ਮਰ ਗਿਆ ਪਿੰਡ ਫਿਰ।
ਇਹੀ ਕਿਹਾ ਸੀ। ਹਾਂ, ਸ਼ਨਾਖਤ ਕਰ ਲਈ, ਪੱਕਾ ਹੈ ਨਾ ਵੀ ਉਹ ਮਰ ਗਿਆ।
ਹਾਂ
ਸੋ ਡਰ ਉਹਨਾਂ ਨੂੰ ਵੀ ਸੀਗਾ ਕਿਉਂਕਿ ਉਹ ਦਲਾਲ ਸੀਗੇ। ਤੇ ਜਦੋਂ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਹੋਇਆ ਤੇ ਉਦੋਂ ਲੌਂਗੋਵਾਲ ਨੂੰ ਪਤਾ ਸੀਗਾ ਕਿ ਮੇਰਾ ਹੁਣ ਸਮਾਂ ਆ ਗਿਆ ਆ।
ਹਾਂ ਆ ਗਿਆ। ਉਹ ਤਾਂ ਚੱਕਦਾ ਸੀ ਰਾਮਪੁਰ,
ਮੈਂ ਉਹੀ ਕਹਿ ਰਿਹਾ ਨਾ, ਉਦੋਂ ਉਹਨੂੰ ਪਤਾ ਸੀਗਾ, ਲੌਂਗੋਵਾਲ ਨੂੰ ਪਤਾ ਸੀਗਾ ਕਿ ਮੇਰਾ ਹੁਣ ਸਮਾਂ ਆ ਗਿਆ ਹੈ, ਜਿਹੜਾ ਮੈਂ ਸਮਝੌਤਾ ਕਰ ਲਿਆ, ਮੈਂ ਕੁਹਾੜੀ ਤੇ ਪੈਰ ਮਾਰ ਲਿਆ ਤੇ ਖਾੜਕੂਆਂ ਨੇ ਹੁਣ ਮੈਨੂੰ ਛੱਡਣਾ ਨਹੀਂ, ਤੇ ਖਾੜਕੂਆਂ ਨੇ ਤਾਂ ਹੀ ਉਹ ਚੱਕਤਾ।
ਉਹ ਤਾਂ ਪਤਾ ਸੀ। ਆਣ ਸਾਰ ਚੱਕ ਰਾਮਪੁਰ ਮੱਥਾ ਟੇਕਣ ਗਿਆ, ਉਦੋਂ ਹੀ ਮਾਰਤਾ ਸੀ ਆਣ ਸਾਰ ਹੀ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਮਤਲਬ ਮੈਨੂੰ ਲੱਗਦਾ ਕਿ ਬਾਪੂ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਇਆ, ਜਿੰਨੀਆਂ ਹੀ ਗੱਲਾਂ ਹੋ ਸਕੀਆਂ ਉਨੀਆਂ ਹੀ ਇਹਨਾਂ ਨੇ ਕੀਤੀਆਂ ਨੇ। ਖੈਰ, ਬਹੁਤ ਲੰਬੇ ਸਮੇਂ ਤੋਂ ਮੈਨੂੰ ਕਾਲ ਕਰ ਰਹੇ ਸੀ ਤੇ ਸਾਡਾ ਫਰਜ਼ ਬਣਦਾ ਕਿ ਜਿਹਨਾਂ ਨੇ ਕੌਮ ਵਾਸਤੇ ਕੁਝ ਵੀ ਕੀਤਾ ਹੋਇਆ। ਇਸ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਵੀ ਬੇਸ਼ੱਕ ਧਰਮੀ ਫੌਜੀ ਨਹੀਂ ਕੋਈ, ਧਰਮੀ ਫੌਜੀ ਕਈ ਅਜਿਹੇ ਵੀ ਸੀਗੇ ਜਿਨ੍ਹਾਂ ਨੇ ਬੈਰਕਾਂ ਦੇ ਵਿੱਚ ਜਿਹਨਾਂ ਨੂੰ ਕੈਦ ਕਰ ਲਿੱਤਾ ਗਿਆ ਸੀ ਤੇ ਬਾਅਦ 'ਚ ਉਹਨਾਂ ਨੇ ਆਪਣੀ ਨੌਕਰੀ ਕੰਟੀਨਿਊ ਰੱਖੀ ਸੀ, ਇਹ ਉਹਨਾਂ ਦੇ ਵਿੱਚੋਂ ਨੇ। ਸੋ ਠੀਕ ਹੈ, ਕੌਮ ਵਾਸਤੇ ਜਿਹਨਾਂ ਦੇ ਅੰਦਰ ਦਰਦ ਹੈ, ਜਿਹਨਾਂ ਦੇ ਦਿਲ ਦੇ ਅੰਦਰ ਕੌਮ ਵਾਸਤੇ ਉਹ ਇੱਛਾ ਹੈ ਵੀ ਅਸੀਂ ਆਪਣੇ ਕੌਮੀ ਘਰ ਦੀ ਸੋਚ ਲੈ ਕੇ ਅੱਗੇ ਵਧੀਏ, ਅਸੀਂ ਆਪਣਾ ਕੌਮੀ ਘਰ ਦੇਖੀਏ, ਅਸੀਂ ਆਪਣਾ ਕੌਮੀ ਘਰ ਦਾ ਮਾਣ ਮਾਨੀਏ, ਉਹਨਾਂ ਦੇ ਵਿੱਚੋਂ ਇਹ ਇੱਕ ਨੇ। ਕਿਉਂਕਿ ਕੋਈ ਨਹੀਂ ਚਾਹੁੰਦਾ ਇਹ ਖਾਲਿਸਤਾਨ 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 ਦਾ ਜਿਹੜਾ ਅਸੀਂ ਮਤਲਬ ਅਲਾਪ ਰਾਗਦੇ ਹਾਂ ਉਹ ਸੱਚੀ ਸਾਡੇ ਸਾਹਮਣੇ ਹੋਵੇ। ਪਰ ਹਾਂ, ਜੇ ਹਕੂਮਤਾਂ ਘੱਟ ਗਿਣਤੀ ਕਹਿ ਕੇ ਸਾਡੇ ਉੱਤੇ ਚੜ੍ਹ ਕੇ ਆਉਣਗੀਆਂ, ਜੇ ਹਕੂਮਤਾਂ ਸਾਡੇ ਨਾਲ ਕੀਤੇ ਵਾਅਦਿਆਂ ਤੋਂ ਮੁੱਕਰ ਜਾਣਗੀਆਂ, ਜੇ ਹਕੂਮਤਾਂ ਸੰਵਿਧਾਨ ਦੇ ਵਿੱਚ ਧਾਰਾ 25 ਲਿਖ ਕੇ ਸਾਨੂੰ ਕੇਸਾਧਾਰੀ ਹਿੰਦੂ ਠਹਿਰਾਉਣਗੀਆਂ, ਜੇ ਹਕੂਮਤਾਂ ਕਿਸੇ ਦਾ ਇਸ਼ਟ ਸਥਾਨ ਢਾਹ ਕੇ ਉੱਥੇ ਆਪਣਾ ਇਸ਼ਟ ਸਥਾਨ ਬਣਾ ਕੇ ਉਹਦੀਆਂ ਪ੍ਰਾਣ ਪ੍ਰਤਿਸ਼ਠਾਵਾਂ ਕਰਕੇ ਦੁਨੀਆ ਨੂੰ ਇਹ ਜਤਾਉਣਗੀਆਂ ਕਿ ਇਸ ਵਾਰ ਵੀ ਪ੍ਰਧਾਨ ਮੰਤਰੀ ਅਸੀਂ ਹੋਵਾਂਗੇ ਤੇ ਅਸੀਂ ਵਿਸ਼ਵ ਗੁਰੂ ਬਣਾਂਗੇ, ਫਿਰ ਅਜਿਹੇ ਵਿਸ਼ਵ ਗੁਰੂ ਦੇ ਸਾਹਮਣੇ ਜੇ ਕੋਈ ਅੜੂਗਾ ਤਾਂ ਫਿਰ ਉਹ ਅਜਿਹਾ ਹੀ ਅੜੂਗਾ ਜਿਹਨੇ ਇਸ ਮੁਲਕ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਕਿਉਂਕਿ ਜੇ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਭਾਰਤ ਨੂੰ 85% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ, ਤੇ ਪੰਜਾਬੀਆਂ ਦੇ ਹੱਕ ਵੀ ਓਨੇ ਬਣਦੇ ਨੇ ਜਿਹੜੇ ਇੱਕ ਇੱਕ ਕਰਕੇ ਇਹਨਾਂ ਹਕੂਮਤਾਂ ਵੱਲੋਂ ਮਾਰੇ ਗਏ। ਫਿਰ ਗੱਲ ਚਾਹੇ ਪੰਜਾਬੀ ਬੋਲਦੇ ਇਲਾਕਿਆਂ ਦੀ ਹੋਵੇ, ਪੰਜਾਬ ਦੇ ਪਾਣੀਆਂ ਦੀ ਹੋਵੇ, ਰਾਜਧਾਨੀ ਦੀ ਹੋਵੇ, ਜਵਾਨੀ ਦੀ ਹੋਵੇ ਜਾਂ ਕਿਸਾਨੀ ਦੀ ਹੋਵੇ। ਇਸ ਕਰਕੇ ਮੈਂ ਕਹਿੰਦਾ ਕਿ ਜੇਕਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੇ ਸਾਡਾ ਸਾਥ ਦੇਣਾ ਹੈ, ਤੁਸੀਂ ਕੁਛ ਵੀ ਕਰਨਾ ਹੈ, ਉਰੇ ਕਿਸੇ ਸੰਸਥਾ ਨੂੰ ਕੋਈ ਪੈਸਾ ਕੁਛ ਵੀ ਕਰਨ ਦੀ ਲੋੜ ਨਹੀਂ ਹੈ। ਅਕਲੀ ਕੀਚੇ ਦਾਨ ਗੁਰਬਾਣੀ ਦਾ ਫਰਮਾਨ। ਤੁਸੀਂ ਸਿਰਫ ਪੰਜਾਬ ਦੀਆਂ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰੋ, ਪੰਜਾਬ ਦੀ ਜ਼ਮੀਨ ਨਾ ਵਿਕਣ ਦਿਓ।
ਠੀਕ ਹੈ।
ਤੁਸੀਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣਾ ਜੀਵਨ ਬਤੀਤ ਕਰੋ। ਸ਼ਬਦ ਗੁਰੂ ਦਾ ਓਟ ਆਸਰਾ ਆਪ ਲਓ। ਹਜ਼ਾਰਾਂ ਹਜ਼ਾਰਾਂ ਰੁਪਈਏ ਉੱਥੋਂ ਦਿੰਦੇ ਹੋ ਵੀ ਅਖੰਡ ਪਾਠ ਸਾਹਿਬ ਅਸੀਂ ਬੁੱਕ ਕਰਨੇ ਆ, ਠੀਕ ਹੈ। ਆਪਣੇ ਤਖਤਾਂ ਤੇ ਤੁਸੀਂ ਮਤਲਬ ਉਹਨਾਂ ਕੋਲ ਡੇਟਾਂ ਨਹੀਂ ਹੈਗੀਆਂ ਅਖੰਡ ਪਾਠ ਸਾਹਿਬ ਦੀਆਂ SGPC ਦੇ ਕੋਲ। ਤਖਤਾਂ ਉੱਤੇ ਤੁਸੀਂ 10-10 ਹਜ਼ਾਰ ਨੂੰ, 12-12 ਹਜ਼ਾਰ ਨੂੰ, ਪਤਾ ਨਹੀਂ ਕਿੰਨੇ ਕੀ ਅਖੰਡ ਪਾਠ ਬੁੱਕ ਕੀਤੇ ਹੋਏ ਨੇ। ਕੀ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਸੀਗਾ ਵੀ ਅਸੀਂ ਆਪਣੇ ਘਰ 'ਚ ਸ਼ਾਂਤੀ ਚਾਹੁੰਦੇ ਆ ਤੇ ਮੈਂ ਆਹ ਬਾਬੇ ਨੂੰ ਕਹਿੰਦਾ ਜਾ ਕੇ, ਭਾਈ ਸਾਡੇ ਘਰ ਦਾ ਟੱਬਰ ਦਾ ਅਖੰਡ ਪਾਠ ਤੂੰ ਕਰ? ਨਾ, ਇਹ ਸਿਧਾਂਤ ਹੀ ਨਹੀਂ ਸਾਡਾ। ਤੁਹਾਨੂੰ ਸ਼ਬਦ ਗੁਰੂ ਦੇ ਨਾਲ ਆਪ ਜੁੜਨਾ ਪੈਣਾ। ਜਦੋਂ ਤੱਕ ਤੁਸੀਂ ਆਪ ਬਾਣੀ ਨਹੀਂ ਪੜ੍ਹਦੇ, ਆਪ ਸਹਿਜ ਪਾਠ ਨਹੀਂ ਕਰਦੇ, ਆਪ ਅਖੰਡ ਪਾਠ ਨਹੀਂ ਕਰਦੇ, ਆਪ ਭੋਗ ਨਹੀਂ ਪਾਉਂਦੇ, ਨਹੀਂ ਕਰ ਸਕਦੇ, ਕੋਈ ਗੱਲ ਨਹੀਂ, ਘੱਟੋ ਘੱਟ ਤਾਬਿਆਂ ਤੇ ਤਾਂ ਬੈਠੋ ਇੱਕ ਵਾਰ, ਇੱਕ ਰੋਲ ਤਾਂ ਘੱਟੋ ਘੱਟ ਤੁਸੀਂ ਆਪ ਆਪਣੇ ਟੱਬਰ ਵੱਲੋਂ ਲਵਾਓ ਉਸ ਅਖੰਡ ਪਾਠ ਦੇ ਵਿੱਚ, ਤਾਂ ਹੀ ਉਸ ਦਰ ਤੇ ਪ੍ਰਵਾਨ ਹੋਣਾ ਆ। ਨਹੀਂ, ਬਿਮਾਰੀ ਤੁਹਾਡੇ ਸਰੀਰ ਨੂੰ ਲੱਗੀ ਆ ਤੇ ਦਵਾਈ ਕਿਸੇ ਹੋਰ ਨੂੰ ਖਵਾਈ ਜਾਵੇ ਤਾਂ ਸਰੀਰ ਠੀਕ ਹੋ ਜੂ, ਬਸ ਉਹੀ ਤੁਸੀਂ ਕਰਦੇ ਹੋ। ਤੁਸੀਂ ਆਪਣੇ ਟੱਬਰ ਦੀ ਸੁੱਖ ਸ਼ਾਂਤੀ ਮੰਗਦੇ ਹੋ, ਪਰ ਅਖੰਡ ਪਾਠ ਕਿਸੇ ਹੋਰ ਤੋਂ ਕਰਵਾਉਂਦੇ ਹੋ। ਬੇਸ਼ੱਕ ਅਰਦਾਸ ਦੇ ਵਿੱਚ ਤੁਹਾਡੇ ਟੱਬਰ ਦੇ ਨਾਮ ਬੋਲੇ ਜਾਂਦੇ ਨੇ, ਪਰ ਉਹ ਅਖੰਡ ਪਾਠ ਉਸੇ ਖਾਤੇ ਦੇ ਵਿੱਚ, ਉਹਦੇ ਹੀ ਖਾਤੇ ਦੇ ਵਿੱਚ ਭੁਗਤਣਗੇ ਜਿਹਨੇ ਉਹਨੂੰ ਸੰਪੂਰਨ ਕੀਤਾ, ਜਿਹਨੇ ਉਹਦੀ ਅਰਦਾਸ ਕੀਤੀ। ਤੁਹਾਡੇ ਨਾਮ ਤਾਂ ਬਸ ਮੈਂ ਕਹੂੰਗਾ ਉਹ ਜਿੱਦਾਂ ਰੂੰਗਾ ਹੁੰਦਾ ਨਾ, ਉਹ ਰੂੰਗੇ ਦੇ ਵਿੱਚ ਹੀ ਚਲੇ ਜਾਂਦੇ ਨੇ। ਇਸ ਲਈ ਅਗਰ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਉਸ ਪਰਮਾਤਮਾ ਦੇ ਨਾਲ ਰਹਿਣਾ ਹੈ, ਉਸ ਦਾ ਓਟ ਆਸਰਾ ਲੈਣਾ ਹੈ, ਤਾਂ ਆਪ ਬਾਣੀ ਬਾਣੇ ਦੇ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਬਣੋ, ਆਪ ਬਾਣੀ ਪੜ੍ਹਨੀ ਸ਼ੁਰੂ ਕਰੋ।
ਆਪ ਸਹਿਜ ਪਾਠ ਕਰਨੇ ਸ਼ੁਰੂ ਕਰੋ, ਆਪ ਅਰਥ ਸਮਝਣੇ ਸ਼ੁਰੂ ਕਰੋ, ਤਾਂ ਜੋ ਕੱਲ੍ਹ ਨੂੰ ਕੋਈ ਵੀ ਜੇਕਰ ਤੁਹਾਨੂੰ ਗਲਤ ਗਾਈਡ ਕਰਦਾ ਆ, ਗਲਤ ਪ੍ਰਚਾਰ ਕਰਦਾ, ਤਾਂ ਤੁਸੀਂ ਉਹਨੂੰ ਟੋਕਣ ਵਾਲੇ ਹੋਵੇ ਵੀ ਇਹਦਾ ਇਹ ਮਤਲਬ ਨਹੀਂ ਹੈਗਾ, ਇਹਦਾ ਆਹ ਮਤਲਬ ਆ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਤੁਹਾਡਾ ਘਾਣ ਕੌਣ ਕਰ ਰਿਹਾ ਹੈ। ਗਾਤਰੇ ਚੋਲਿਆਂ ਵਾਲੇ ਜਿਹੜੇ ਸੰਸਥਾਵਾਂ ਸਾਂਭੀ ਬੈਠੇ ਨੇ, ਜਿਹੜੇ ਜਥੇਦਾਰ ਪ੍ਰਧਾਨ ਬਣੀ ਬੈਠੇ ਨੇ, ਉਹ ਤੁਹਾਨੂੰ ਗੁੜ 'ਚ ਮਿਲਾ ਕੇ ਮਿੱਠਾ ਜ਼ਹਿਰ ਦੇ ਰਹੇ ਨੇ ਜਾਂ ਵਾਕਈ ਕੌਮ ਦੇ ਆਗੂ ਨੇ, ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਕੌਂਕੇ ਜੀ ਦੀ ਸਿੰਘਣੀ ਦੇ ਘਰੇ ਜਾ ਕੇ ਜਿਹਦਾ ਸਰੋਪੇ ਪਾਏ ਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਹੱਥ ਦਰਖਾਸਤ ਦਵਾਈ ਗਈ। ਹੁਣ ਇਸ ਚੀਜ਼ ਦਾ ਜਵਾਬ ਸਾਨੂੰ ਧਾਮੀ ਸਾਹਿਬ ਦੇ ਦੇਣ, ਗਰੇਵਾਲ ਸਾਹਿਬ ਦੇ ਦੇਣ ਜਾਂ ਸੁਖਬੀਰ ਬਾਦਲ ਆਪ ਦੇ ਦੇਵੇ ਵੀ ਜਿਹੜੇ ਅਸਲ ਕਾਤਲ ਸੀਗੇ ਉਹਨਾਂ ਦੇ ਨਾਮ ਹੀ ਵਿੱਚ ਹੈ ਨਹੀਂਗੇ। ਜਿਹਦੇ ਕੋਲੋਂ ਹੱਥਕੜੀ ਤੁੜਾ ਕੇ ਭੱਜੇ ਸੀਗੇ ਭਗੌੜੇ, ਅੱਜ ਤੱਕ ਲਿਖਿਆ ਬੀਬੀ ਤਿਵਾੜੀ ਦੀ ਰਿਪੋਰਟ ਦੇ ਵਿੱਚ, ਉਹਨਾਂ ਦੇ ਨਾਮ ਹੈ ਨਹੀਂ। ਜਿਹਨਾਂ ਨੇ ਕਿਹਾ ਸੀਗਾ ਕਿ ਹਾਂ ਭਾਈ ਕਤਲ ਦੇ ਇਲਜ਼ਾਮ ਦੇ ਵਿੱਚ ਫੜਿਆ ਆ ਕੌਂਕੇ ਨੂੰ, ਤੇ ਉਹਨਾਂ ਦੇ ਵੀ ਨਾਮ ਹੈ ਨਹੀਂ ਵਿੱਚ, ਤਾਂ ਫਿਰ ਨਾਮ ਹੈ ਕਿਹਦੇ? ਇਹ ਜਵਾਬ ਦੇਣੇ ਪੈਣੇ ਨੇ। ਖੈਰ, ਵਕੀਲਾਂ ਦੇ ਪੈਨਲ ਨੇ ਉਹਨਾਂ ਨੂੰ ਪਟੀਸ਼ਨ ਇੱਕ ਨਵੀਂ ਤਿਆਰ ਕਰਕੇ ਭੇਜ ਦਿੱਤੀ ਗਈ ਹੈ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ, ਵੇਰਕਾ ਸਾਹਿਬ ਨੇ ਭਿਜਵਾ ਦਿੱਤੀ ਹੈ ਕੌਂਕੇ ਜੀ ਦੀ ਸਿੰਘਣੀ ਦੇ ਕੋਲ, ਬੀਬੀ ਗੁਰਮੇਲ ਕੌਰ ਦੇ ਕੋਲ। ਤੇ ਹੁਣ ਉਹ ਉਹਨਾਂ ਨੇ ਤੈਅ ਕਰਨਾ ਹੈ ਕਿ ਆਪਣੇ ਸ਼ਹੀਦ ਹੋਏ ਸਿੰਘ ਨੂੰ ਉਹਨਾਂ ਨੇ ਇਨਸਾਫ ਦਿਵਾਉਣਾ ਹੈ ਜਾਂ ਨਹੀਂ ਦਿਵਾਉਣਾ, ਜਾਂ ਉਸ ਸਿੰਘ ਨੂੰ ਜੋ ਉੱਤੋਂ ਬੈਠਿਆ ਦੇਖ ਰਿਹਾ ਹੋਊਗਾ ਮੇਰਾ ਟੱਬਰ ਅੱਜ ਕੀ ਕਰ ਰਿਹਾ ਹੈ, ਉਹਨੂੰ ਮਤਲਬ ਉੱਥੇ ਬੈਠੇ ਨੂੰ ਵੀ ਖੂਨ ਦੇ ਹੰਝੂ ਰਵਾਣੇ ਆ, ਧੋਖਾ ਦੇ ਕੇ ਇਹਨਾਂ ਦੇ ਹੱਕ 'ਚ ਭੁਗਤ ਕੇ ਅਕਿਰਤ ਘਣ ਅਸੀਂ ਬਣਨਾ ਆ। ਮਾਫ ਕਰਨਾ ਮੇਰੇ ਤੋਂ ਵੱਧ ਘੱਟ ਕੁਝ ਬੋਲਿਆ ਗਿਆ ਹੋਵੇ, ਜੋ ਜ਼ਿਹਨ 'ਚ ਆਉਂਦਾ ਮੈਂ ਉਹ ਕਹਿ ਦਿੰਦਾ। ਬਾਕੀ ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹਨਾਂ ਨੇ ਮੈਂਬਰਸ਼ਿਪ ਲੈਣੀ ਹੈ ਥੱਲੇ ਜੁਆਇਨ ਦਾ ਬਟਨ ਹੈ, ਮੈਂਬਰਸ਼ਿਪ ਲੈ ਲਿਆ ਕਰੋ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।